ਤਲਾਕ ਦੇ ਕਾਗਜ਼ ਉਹਨੇ ਭੇਜਤੇ, ਵਿਆਹ ਉਹ ਕਰਾ ਸਕਦੀ ਹੈ, ਬੱਚੇ ਦੋ ਨੇ ਉਹਦੇ।
ਅੱਛਾ।
ਹਾਂ, ਤੇ ਉਧਰ ਤਾਂ ਮੈਂ ਗੱਲ ਫਾਈਨਲ ਕਰ ਆਇਆ।
ਮਰ ਗਿਆ ਉਹ ਬਸ ਤੇਰੇ ਲਈ ਤਾਂ ਹੁਣ।
ਹਾਏ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਐ?
ਹੋਰ ਕੀ ਕਰਾਂ, ਦੁਖੀ ਹੋਈ ਕਰਦੀ ਆ। ਮੇਰਾ ਕਿਹੜਾ ਜੀ ਕਰਦਾ ਵੀ ਮੈਂ ਬਾਈ ਨੂੰ ਬੋਲਾਂ।
ਕਿਉਂ, ਕੀ ਹੋ ਗਿਆ?
ਤੈਨੂੰ ਜਦੋਂ ਮੈਂ ਤੋਂ ਗਈ ਆ, ਤੇਰੇ ਕਹਿਣ ਤੇ ਨਾ ਮੈਨੂੰ ਤੇਰਾ ਦੁੱਖ ਦੇਖ ਕੇ ਮੈਨੂੰ ਐ ਹੋ ਗਿਆ ਵੀ ਕਿਉਂ ਨਾ ਮੈਂ ਬਾਈ ਨੂੰ ਹੁਣੀ ਫੋਨ ਲਾਵਾਂ। ਮੈਂ ਬਾਈ ਨੂੰ ਫੋਨ ਲਾ ਲਿਆ ਤੇ ਉੱਤੋਂ ਮੈਨੂੰ ਨਾਲੇ ਚਾਰ ਗੱਲਾਂ ਸੁਣਾਈਆਂ। ਮੈਂ ਕਿਹਾ ਵੀ ਤੂੰ ਖਰਚਾ ਨਹੀਂ ਭੇਜਦਾ।
ਹਾਂ।
ਕਹਿੰਦਾ ਹੁਣ ਖਰਚਾ ਭੁੱਲ ਜਾ, ਮੈਂ ਅੱਜ ਤੋਂ ਬਾਅਦ ਕੋਈ ਖਰਚਾ ਨਹੀਂ ਭੇਜਣਾ। ਨਾਲੇ ਕਹਿੰਦਾ ਤਲਾਕ ਦੇ ਪੇਪਰ ਭੇਜਿਆ, ਉਹ ਉਹਨੂੰ ਭੈਣ ਨੂੰ ਕਹਿ ਕੇ ਸਾਈਨ ਕਰਦੀ।
ਤਲਾਕ?
ਹਾਂ।
ਤਲਾਕ ਕਾਹਤੋਂ ਦਿੰਦਾ ਹੈ? ਮੈਂ ਕੀਤਾ ਕੀ ਹੈ?
ਬਸ ਮੈਨੂੰ ਪਸੰਦ ਨਹੀਂ। ਕਹਿੰਦਾ ਮੈਂ ਤਾਂ ਉਧਰ ਵਿਆਹ ਕਰਾਈ ਬੈਠਾ। ਪਰ ਮੈਂ ਤਾਂ ਗੱਲ ਦੱਸਣਾ ਨਹੀਂ ਸੀ ਚਾਹੁੰਦੀ, ਅੱਜ ਮਜਬੂਰਨ ਮੈਨੂੰ ਦੱਸਣਾ ਪੈ ਗਿਆ। ਮੈਂ ਨਹੀਂ ਸੀ ਚਾਹੁੰਦੀ ਭੈਣੇ ਤੂੰ ਬਸ ਸਾਰਾ ਦਿਨ ਝੋਰੀ ਝੁਰੀ ਜਾਵੇਂ ਹੈ ਫਿਕਰਾਂ 'ਚ, ਤੂੰ ਵੀ ਅੱਧੀ ਰਹਿ ਗਈ ਹੈਗੀ। ਕਿੰਨਾ ਕੁ ਟਾਈਮ ਮੈਂ ਤੇਤੋਂ ਗੱਲਾਂ ਲੁਕੋ ਲੁਕੋ ਕੇ ਰੱਖਦੀ। ਅਕਸਰ ਨੂੰ ਇੱਕ ਨਾ ਇੱਕ ਦਿਨ ਤਾਂ ਤੈਨੂੰ ਪਤਾ ਲੱਗਣਾ ਸੀ। ਜਦੋਂ ਤੈਨੂੰ ਤਾਂ ਪਤਾਗਾ ਵੀ ਉਹ ਫੋਨ ਨਹੀਂ ਕਰਦਾ ਹੈਗਾ, ਨੰਬਰ ਉਹਨੇ ਤੇਰਾ ਬਲੌਕ 'ਚ ਪਾ ਰੱਖਿਆ। ਜਦੋਂ ਉਹਨੂੰ ਆਪਦੇ ਬੱਚਿਆਂ ਦੀ ਨਹੀਂ ਫਿਕਰ, ਤੇਰੀ ਨਹੀਂ ਫਿਕਰ, ਉਹ ਦੂਜਿਆਂ ਦੀ ਕਿਹਦੀ ਕਰੂਗਾ ਫਿਕਰ ਉਹ? ਤੂੰ ਐਂ ਤਾਂ ਸੋਚ।
ਸੱਚੀ ਵੀਰਪਾਲ, ਉਧਰ ਜਾ ਕੇ ਨਾ ਬੰਦਾ ਬਦਲ ਜਾਂਦਾ। ਇੱਥੋਂ ਤਾਂ ਜਾਣ ਲੱਗਿਆ ਕੀ ਕੀ ਵਾਅਦੇ ਕਰਕੇ ਗਿਆ ਵੀ ਸੋਨੂੰ ਤਿੰਨਾਂ ਮਾਂ ਪੁੱਤਾਂ ਨੂੰ ਮੈਂ ਨਾਲ ਲੈ ਕੇ ਜਾਊਂਗਾ।
ਬਸ ਭੈਣੇ, ਪਤਾ ਹੀ ਆ, ਹੁਣ ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ, ਜੋ ਹੋ ਗਿਆ ਹੋ ਗਿਆ। ਨਾਲੇ ਹੁਣ ਤੇਰਾ ਮੈਂ ਨਾ ਦੂਜਾ ਵਿਆਹ ਕਰੂੰਗੀ।
ਮੈਂ ਨਹੀਂ ਕਰਾਉਣਾ ਵੀਰਪਾਲ, ਇੱਕ ਵਿਆਹ ਨੇ ਨਹੀਂ ਤਾਰਿਆ, ਦੂਜਾ ਕੀ ਤਾਰ ਦੂੰ ਮੈਨੂੰ?
ਟੈਨਸ਼ਨ ਨਾ ਲੈ ਤੂੰ। ਨਾਲੇ ਮੈਂ ਵਿਆਹ ਨਹੀਂ ਕਰਾਉਣਾ, ਉਦੋਂ ਪਹਿਲਾਂ ਮੈਂ ਤੇਰਾ ਵਿਆਹ ਕਰਕੇ, ਤੇਰਾ ਇੱਕ ਪਾਸਾ ਕਰਕੇ ਫੇਰ ਉਸ ਤੋਂ ਬਾਅਦ ਵਿਆਹ ਕਰਾਉਂਗੀ। ਨਹੀਂ ਮੈਂ ਅੱਜ ਤੋਂ ਬਾਅਦ ਆਪਦਾ ਮੈਂ ਭੁੱਲ ਜਾਣਾ ਵੀ ਮੈਂ ਵਿਆਹ ਕਰਾਉਣਾ ਨਾ ਕਰਾਉਣਾ, ਬਸ। ਮੈਂ ਤੈਨੂੰ ਏਦਾਂ ਨਹੀਂ ਛੱਡ ਸਕਦੀ।
ਨਾਲੇ ਮੇਰੀ ਗੱਲ ਸੁਣ, ਮੇਰੀ ਕੋਈ ਉਮਰ ਨਹੀਂ ਆਹ ਵਿਆਹ ਕਰਾਉਣ ਵਾਲੀ, ਮੇਰੇ ਜਵਾਕ ਸੁੱਖ ਨਾਲ ਗੱਭਰੂ ਹੋ ਗਏ।
ਹੱਦ ਹੋ ਗਈ ਭੈਣੇ, ਤੇਰੀ ਉਮਰ ਨਹੀਂ ਨਾ, ਬੱਚੇ ਤਾਂ ਸਕੂਲ ਚਲੇ ਜਾਂਦੇ ਆ, ਤੂੰ ਉੱਥੇ ਕੱਲੀ ਕੰਧਾਂ ਨਾਲ ਟੱਕਰਾਂ ਮਾਰਿਆ ਕਰੇਂਗੀ। ਮੈਂ ਨਹੀਂ ਤੈਨੂੰ ਏਦਾਂ ਛੱਡ ਸਕਦੀ ਹੈਗੀ। ਕੋਈ ਗੱਲ ਨਹੀਂ, ਨਾਲੇ ਹਜੇ ਉਮਰ ਵੀ ਕਿਹੜੀ ਹੋਈ ਆ ਤੇਰੀ, ਐਡੇ ਕਿੱਡੇ ਕੁ ਜਵਾਕ ਹੋ ਗਏ। ਲੋਕ ਜਾ ਕੇ 40-40 ਸਾਲ ਦੀ ਉਮਰ 'ਚ ਵੀ ਵਿਆਹ ਕਰਾਉਂਦੇ ਆ, ਹਜੇ ਇੰਨੀ ਤਾਂ ਤੇਰੀ ਉਮਰ ਵੀ ਨਹੀਂ ਹੋਈ ਹੈਗੀ।
ਮੇਰੀ ਗੱਲ ਸੁਣ ਵੀਰਪਾਲ, ਸੁੱਖ ਨਾਲ ਪੁੱਤ ਹੈਗਾ ਮੇਰਾ, ਗੱਭਰੂ ਹੋਇਆ, ਕੁੜੀ ਵੇਖ 14 ਸਾਲਾਂ ਦੀ ਹੋਊਗੀ।
ਮੈਂ ਮੰਨਦੀ ਆ ਗੱਭਰੂ ਹੋ ਗਿਆ, ਕੱਲ ਨੂੰ ਜਵਾਕਾਂ ਦੇ ਵਿਆਹ ਕਰੇਂਗੀ, ਲੋਕ ਕੀ ਪੁੱਛਣਗੇ ਵੀ ਜਵਾਕਾਂ ਦਾ ਪਿਓ ਕਿੱਥੇ ਆ? ਫੇਰ ਕੀ ਜਵਾਬ ਦੇਂਗੀ? ਮੈਨੂੰ ਇਹ ਗੱਲ ਦਾ ਜਵਾਬ ਦੇ ਹੁਣ ਭੈਣੇ ਤੂੰ, ਫੇਰ ਕੀ ਕਹੇਂਗੀ, ਕਿੱਥੋਂ ਲਿਆਏਂਗੀ ਤੂੰ ਪਿਓ?
ਪਿਓ ਕਿੱਥੋਂ ਲਿਆਣਾ ਜਦੋਂ ਪਿਓ ਹੁੰਦੇ ਹੋਏ ਤੈਨੂੰ ਗੱਲ ਕਰਦਾ? ਮਹੀਨਾ ਹੋ ਗਿਆ, ਮੈਨੂੰ ਤਾਂ ਆਹੀ ਗੱਲ ਦਾ ਨਹੀਂ ਸੀ ਪਤਾ ਵੀ ਆਹ ਗੱਲ 'ਚ।
ਅਗਲਾ ਕਹਿੰਦਾ ਜਿਉਂਦਾ ਜਾਗਦਾ ਪਿਓ ਆਪਦੇ ਬੱਚਿਆਂ ਦੇ ਵਿਆਹ ਤੇ ਨਹੀਂ ਆਇਆ, ਸੌ ਸੌ ਸਵਾਲ ਉੱਠਣਗੇ। ਐਦੂ ਬਿਹਤਰ ਆ ਬਸ ਜੋ ਕੁਛ ਹੋ ਗਿਆ ਠੀਕ ਆ, ਜੇ ਉਹ ਕਾਗਜ਼ ਭੇਜਦਾ ਵੀ ਆ ਤਲਾਕ ਦੇ ਦਾਂਗੇ, ਪਰ ਉਦੋਂ ਇੱਕ ਸ਼ਰਤ ਤੇ ਵੀ ਉਹਨੂੰ ਕਹਿਣਾ ਵੀ ਜਿਹੜੀ ਤੇਰੀ ਜ਼ਮੀਨ ਆ ਸਾਡੇ ਬੱਚਿਆਂ ਦੇ ਨਾਂ ਕਰਾ। ਏਦਾਂ ਮੈਂ ਛੱਡ ਨਹੀਂ ਸਕਦੀ ਹੈਗੀ ਜ਼ਮੀਨ ਉਹਨਾਂ ਨੂੰ। ਉਹ ਕੌਣ ਹੁੰਦਾ ਉਧਰ ਵਿਆਹ ਕਰਾਉਣ ਵਾਲਾ? ਉਹਨੂੰ ਵੀ ਸਬਕ ਮਿਲਣਾ ਚਾਹੀਦਾ।
ਖੂਨ ਸਫੇਦ ਹੋ ਗਿਆ ਵੀਰਪਾਲ।
ਸਹੀ ਗੱਲ ਆ ਭੈਣੇ, ਰਿਸ਼ਤੇ ਨਾਤੇ ਭੁੱਲ ਜਾਂਦੇ ਆ। ਜਦੋਂ ਬੰਦੇ ਕੋਲੇ ਚਾਰ ਪੈਸੇ ਆ ਜਾਣ, ਰਿਸ਼ਤੇ ਨਾਤੇ ਭੁੱਲ ਜਾਂਦੇ ਆ। ਬਸ ਉਹਨੂੰ ਤੇਰੀ ਇੱਕ ਵਾਰ ਵੀ ਫਿਕਰ ਨਹੀਂ, ਇੱਕ ਵਾਰ ਵੀ ਯਾਦ ਨਹੀਂ ਆਈ ਤੇਰੀ।
ਉਧਰ ਪੜ੍ਹੀ ਲਿਖੀ ਨਾਲ ਕਰਾ ਲਿਆ ਹੋਊਗਾ ਵਿਆਹ, ਮੈਨੂੰ ਉਹ ਅਨਪੜ੍ਹ ਨੂੰ ਕਿੱਧਰ ਯਾਦ ਰੱਖੂ।
ਨਾ ਪਹਿਲਾਂ ਕਿਹੜਾ ਉਹਦੀਆਂ ਅੱਖਾਂ ਫੁੱਟੀਆਂ ਵੀਆਂ ਸੀ, ਉਦੋਂ ਨਹੀਂ ਸੀ ਪਤਾ ਉਹਨੂੰ? ਉਦੋਂ ਤਾਂ ਕਹਿੰਦਾ ਸੀ ਲੈ ਇਹਦੇ 'ਚ ਕੀ ਕਮੀ ਆ, ਮੈਂ ਕਰਾਂਗਾ ਇਹਦਾ ਵਿਆਹ, ਸਾਰਾ ਕੁਝ ਕਰੂੰ, ਕੰਮ ਧੰਦਾ ਕਰਦੀ ਆ। ਹੁਣ ਇਹ ਮਾੜੀ ਹੋ ਗਈ। ਚੱਲ ਕੋਈ ਨਾ ਭੈਣੇ, ਜਿਹੜਾ ਕੁਛ ਹੋ ਗਿਆ ਠੀਕ ਆ।
ਉਹ ਆਏ ਆ ਵੀਰਪਾਲ, ਉਹਦੀ ਔਲਾਦ ਦੇ ਕਰਮਾਂ 'ਚ ਸੀ, ਉਹਨਾਂ ਦਾ ਕਰਕੇ ਉਹ ਬਾਹਰ ਗਿਆ ਸੀ। ਹੁਣ ਜਾ ਕੇ ਉਧਰ ਭਰਗਲ ਗਿਆ ਉਹ ਪਹਿਲਾਂ ਵਾਲਾ ਨਹੀਂ ਰਿਹਾ।
ਸਹੀ ਗੱਲ ਆ, ਸਹੀ ਗੱਲ ਆ ਭੈਣੇ, ਕੋਈ ਨਾ।
ਤੇ ਨਾਲੇ ਮੇਰੀ ਗੱਲ ਸੁਣ, ਜਿਹੜੀ ਤੂੰ ਆਹ ਗੱਲ ਕਹੀ ਹੈ ਨਾ ਵਿਆਹ ਦੀ, ਦੋ ਜਵਾਕਾਂ ਦੀ ਮਾਂ ਦਾ ਰਿਸ਼ਤਾ ਕੋਈ ਨਹੀਂ ਲੈਂਦਾ।
ਬਥੇਰੇ ਲੈ ਲੈਂਦੇ ਆ ਜਿਨ੍ਹਾਂ ਨੂੰ ਲੋੜ ਆ। ਫਿਕਰ ਨਾ ਕਰ, ਕੋਈ ਗੱਲ ਨਹੀਂ, ਮੈਂ ਸਾਰਾ ਹੱਲ ਆਪੇ ਕਰੂੰਗੀ, ਨਾਲੇ ਜ਼ਮੀਨ ਦਾ ਵੀ ਕਰੂੰਗੀ ਤੇ ਨਾਲੇ ਤੇਰੇ ਰਿਸ਼ਤੇ ਦੀ ਵੀ ਗੱਲ ਕਰੂੰਗੀ।
ਲੋ
ਹੁਣ ਬੇਫਿਕਰ ਹੋ ਜਾ, ਬਸ ਤੇਰੀ ਭੈਣ ਬੈਠੀ ਆ ਨਾ ਛੋਟੀ, ਤੇਰਾ ਹੱਲ ਮੈਂ ਕਰੂੰਗੀ, ਫਿਕਰ ਨਾ ਕਰ। ਚੱਲ ਕੋਈ ਨਾ।
ਤੇਰੇ ਸਿਰ ਤੇ ਕੀ ਕੀ ਕਿੰਨੀ ਤਾਂ ਕਬੀਲਦਾਰੀ ਤੇਰੇ ਸਿਰ ਸਿੱਟਤੀ, ਕੀ ਕੀ ਦੁੱਖ ਤੈਨੂੰ ਦੇਈ ਚੱਲੂਗੀ।
ਕੋਈ ਨਾ ਭੈਣੇ, ਭੈਣਾਂ ਭੈਣਾਂ ਦੇ ਕੰਮ ਆਉਂਦੀਆਂ ਹੁੰਦੀਆਂ। ਜੇ ਮੈਂ ਨਹੀਂ ਅੱਜ ਤੇਰੇ ਨਾਲ ਖੜੂੰਗੀ ਤਾਂ ਹੋਰ ਕੌਣ ਖੜੂਗੀ?
10 ਸਾਲ ਹੋ ਗਏ ਤੇਰੇ ਬਾਈ ਨੂੰ ਬਾਹਰ ਗਏ ਨੂੰ, 10 ਸਾਲ ਦੀ ਇੱਥੇ ਤੇਰੇ ਗੋਡੇ ਲੱਗੀ ਬੈਠੀ ਐ, ਉਦੋਂ ਦੀ ਤੂੰ ਹੀ ਟਾਈਮ ਪਾਸ ਕਰੀ ਜੰਨੀ ਐ।
ਫੇਰ ਕੀ ਹੋ ਗਿਆ? ਤੇਰਾ ਘਰ ਨਹੀਂ, ਮੇਰਾ ਕਿਹੜਾ ਕੱਲੀ ਦਾ ਘਰ ਆ? ਮਾਂ ਬਾਪ ਛੱਡ ਕੇ ਤੁਰ ਗਏ ਆਪਾਂ ਨੂੰ, ਪਰ ਹੁਣ ਤਾਂ ਆਪਾਂ ਇੱਕ ਦੂਜੇ ਦਾ ਸਹਾਰਾ।
ਅੱਗੇ ਮੈਂ ਸੋਚਦੀ ਸੀ ਵੀ ਮਹੀਨਾ ਹੋ ਗਿਆ ਵੀ ਉਹਨੇ ਅੱਗੇ ਤਾਂ ਪੈਸੇ ਪਾ ਦਿੰਦਾ, ਵੀ ਐਤਕੀ ਪੈਸੇ ਕਿਉਂ ਨਹੀਂ ਪਾਏ। ਮੈਨੂੰ ਕੀ ਪਤਾ ਸੀ ਵੀ ਡੁੱਬੜੇ ਦੇ ਮਨ 'ਚ ਆਹ ਪਾਪ ਹੈ।
ਚੱਲ ਕੋਈ ਨਾ ਭੈਣੇ, ਹੁਣ ਨਹੀਂ ਕੁਛ ਵੀ ਹੱਲ ਹੋ ਸਕਦਾ, ਹੁਣ ਤਾਂ ਤੇਰਾ ਹੱਲ ਮੈਂ ਹੀ ਕਰੂੰਗੀ। ਤੂੰ ਬਸ ਇੱਕੋ ਗੱਲ ਦਿਮਾਗ 'ਚ ਬਿਠਾ ਲਾ, ਜੋ ਕੁਛ ਹੋ ਗਿਆ ਠੀਕ ਆ, ਪਰ ਅੱਜ ਤੋਂ ਬਾਅਦ ਸੋਚਣਾ ਬੰਦ ਕਰ ਦੇ। ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੇਰੇ ਬੰਨਿਓ ਤਾਂ ਉਹ ਮਰ ਗਿਆ ਬਸ, ਠੀਕ ਆ ਨਾ? ਕੋਈ ਨਾ, ਮੈਂ ਬੈਠੀ ਆ, ਭਾਣਜਾ ਭਾਣਜੀ ਉਹਨਾਂ ਦਾ ਮੈਂ ਆਪ ਹੀ ਕੁਛ ਨਾ ਕੁਛ ਹੱਲ ਕਰੂੰਗੀ। ਤੂੰ ਫੀਸ ਦੀ ਗੱਲ ਕਰਦੀ ਸੀ ਨਾ ਵੀ ਫੀਸ ਭਰਨੀ ਆ, ਉਹ ਮੈਂ ਭਰੂੰਗੀ ਆਪੇ, ਫਿਕਰ ਕਰਨ ਦੀ ਲੋੜ ਨਹੀਂ। ਆਪਾਂ ਉਹਦੇ ਖਰਚੇ ਤੇ ਬੈਠੇ ਆ, ਆਪਾਂ ਨੂੰ ਕੀ ਟੈਨਸ਼ਨ ਲੈਣ ਦੀ ਲੋੜ ਆ?
ਤੇਰਾ ਵੀ ਵੀਰਪਾਲ ਕੀ ਭੁੰਨ ਕੇ ਬੀਜਿਆ, ਤੂੰ ਸਾਡੇ ਕਰਮਾਂ ਦੀ ਮਾਰੀ ਕਮਾਈ ਜਾਂਦੀ ਹੈ।
ਫਿਰ ਕੀ ਹੋ ਗਿਆ ਭੈਣੇ, ਤੂੰ ਐਂ ਕਾਹਤੋਂ ਸੋਚਦੀ ਆ? ਹੈਂ, ਤੂੰ ਵੀ ਇੱਕ ਟਾਈਮ ਮੇਰਾ ਸਹਾਰਾ ਬਣੀ ਆ, ਤੂੰ ਵੀ ਮੈਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ। ਅੱਜ ਤੇਰੀ ਵਜ੍ਹਾ ਕਾਰਨ ਹੀ ਮੈਂ ਇੱਥੋਂ ਤੱਕ ਪਹੁੰਚੀ ਆ। ਜੇ ਅੱਜ ਮੈਂ ਤੇਰਾ ਸਾਥ ਨਹੀਂ ਦਊਂਗੀ ਤਾਂ ਹੋਰ ਕੌਣ ਸਾਥ ਦੇਊਗਾ?
ਇਹ ਤਾਂ ਗੱਲ ਠੀਕ ਹੈ। ਹੋਰ ਆਪਣਾ ਮਾਮੇ ਨਾਨਕੇ ਨਹੀਂ, ਅੱਗੇ ਨਹੀਂ ਪਿੱਛੇ, ਕਿਸੇ ਨੇ ਖਬਰ ਨਹੀਂ ਲਈ ਆਪਣੀ।
ਬਸ ਫਿਰ। ਕੋਈ ਨਹੀਂ ਲੈਂਦਾ। ਜੇ ਤਾਂ ਤੇਰੇ ਕੋਲੇ ਚਾਰ ਪੈਸੇ ਆ ਤਾਂ ਅਗਲਾ ਆਉਂਦਾ, ਉਹਨਾਂ ਦੀ ਮੁੱਕ ਗਈ, ਉਹਨਾਂ ਨੇ ਆਪਾਂ ਤੋਂ ਕੀ ਲੈਣਾ?
ਹਾਂ,
ਉਹਨਾਂ ਨੇ ਤਾਂ ਇੱਕ ਵਾਰ ਵੀ ਨਹੀਂ ਸੋਚਿਆ ਵੀ ਸਾਡਾ ਕੋਈ ਰਿਸ਼ਤਾ ਹੈਗਾ ਉਹਨਾਂ ਨਾਲ। ਉਹਨਾਂ ਨੇ ਤਾਂ ਆਪਾਂ ਨੂੰ ਮਰਿਆ ਹੋਇਆ ਸਮਝ ਲਿਆ। ਹੁਣ ਤਾਂ ਆਪਾਂ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਪਊ। ਬਸ ਭੈਣੇ, ਅੱਜ ਤੋਂ ਬਾਅਦ ਟੈਨਸ਼ਨ ਫ੍ਰੀ ਰਹਿ, ਠੀਕ ਆ ਨਾ? ਤੇਰੀ ਭੈਣ ਬੈਠੀ ਆ ਬਸ।
ਟੈਨਸ਼ਨ ਫਰੀ ਤਾਂ ਹੋ ਜੂ। ਮੇਰੀ ਗੱਲ ਸੁਣ, ਜਵਾਕਾਂ ਨੂੰ ਕੀ ਜਵਾਬ ਦੇਊ ਹੁਣ?
ਕੋਈ ਨਾ,
ਟਿਊਸ਼ਨ ਤੋਂ ਆ ਗਏ ਫੇਰ ਕਹਿਣਗੇ ਵੀ ਮੰਮੀ ਸਾਡੀ ਡੈਡੀ ਨਾਲ ਗੱਲ ਕਰਵਾ।
ਉਹਨਾਂ ਨੂੰ ਮੈਂ ਆਪੀ ਸੰਭਾਲ ਲਊ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਆਪੀ ਹੌਲੀ ਹੌਲੀ ਉਹਨਾਂ ਨਾਲ ਗੱਲ ਕਰੂੰਗੀ। ਸਮਝਦਾਰ ਆ ਕੁੜੀ ਵੀ, ਸਮਝਦਾਰ ਆ ਮੁੰਡਾ ਵੀ, ਸਮਝਦਾਰ ਆ, ਆਪੀ ਸਮਝ ਜਾਣਗੇ।
ਚੱਲ ਮੈਂ ਤੇਰੇ ਵਾਸਤੇ ਚਾਹ ਲਿਆਉਣੀ ਹੈ। ਤੇ ਚੱਲ ਮੇਰੀ ਗੱਲ ਸੁਣ, ਤੂੰ ਤਾਂ ਨਾ ਪਹਿਲਾਂ ਵੀ ਮੈਂ ਤਾਂ ਆਹੀ ਗੱਲਾਂ ਸੋਚੀ ਜਾਂਦੀ ਸੀ, ਹੁਣ ਤਾਂ ਮੈਨੂੰ ਜਮਾਂ ਹੀ ਚਾਨਣ ਹੋ ਗਿਆ। 2-3 ਦਿਨ ਹੋ ਗਏ ਮੈਨੂੰ ਭੈੜੇ ਭੈੜੇ ਖਿਆਲ ਆਉਂਦੇ ਸੀ, ਮੈਂ ਤੈਨੂੰ ਸੁਪਨਾ ਦੱਸਿਆ ਨੀ।
ਨਾ ਸੋਚਿਆ ਕਰ।
ਚੱਲ ਕੋਈ ਨਾ ਭੈਣੇ, ਮੈਨੂੰ ਪਤਾ ਤੂੰ ਵੀ ਦੁਖੀ ਆ, ਬੰਦੇ ਤੋਂ ਬਿਨਾਂ ਜ਼ਿੰਦਗੀ ਕੱਢਣੀ ਬਹੁਤ ਔਖੀ ਆ। ਜਿੱਥੇ ਆਪਾਂ ਬੰਦੇ ਨਾਲ ਗੱਲਬਾਤ ਕਰ ਲਾਂਗੇ ਨਾ, ਉੱਥੇ ਆਪਾਂ ਬੱਚਿਆਂ ਨਾਲ ਨਹੀਂ ਦੁੱਖ ਸੁੱਖ ਸਾਂਝਾ ਕਰ ਸਕਦੇ।
ਇਹ ਤਾਂ ਗੱਲ ਹੈਗੀ ਆ।
ਕੱਲ ਨੂੰ ਬੱਚਿਆਂ ਤੇ ਵੀ ਬੋਝ ਬਣਦਾ, ਉਹ ਵੀ ਫਿਰ ਪੜ੍ਹਾਈ ਵੱਲ ਕਿੱਥੋਂ ਧਿਆਨ ਦੇਣਗੇ।
ਤਾਈਆਂ ਤਾਂ ਹੁਣ ਮੇਰੀ ਗੱਲ ਸੁਣ, ਜਵਾਕਾਂ ਨੂੰ ਲੈ ਕੇ ਇੱਥੇ ਤੇਰੇ ਗੋਡੇ ਆ ਲੱਗੀ, ਉੱਥੇ ਸੌਰੀ ਕਿਉਂ ਨਹੀਂ ਬੈਠੀ? ਉੱਥੇ ਅਗਲਾ ਐਂ ਕਹਿੰਦਾ ਵੀ ਇਹਦਾ ਬੰਦਾ ਤਾਂ ਬਾਹਰ ਜਾ ਵੜਿਆ, ਤੁਰੀ ਫਿਰਦੀ ਐ ਇਕੱਲੀ।
ਚੱਲ ਕੋਈ ਨਾ, ਬਸ ਇਹ ਗੱਲ ਭੁੱਲ ਜਾ, ਦਿਮਾਗ ਚੋਂ ਕੱਢ ਦੇ ਵੀ ਇੱਥੇ ਤੇਰਾ ਕੁਛ ਹੈ ਨਹੀਂ। ਪਹਿਲਾਂ ਤੇਰਾ ਘਰ ਆ, ਠੀਕ ਆ ਨਾ? ਤੂੰ ਵੱਡੀ ਸੀ, ਉਸ ਤੋਂ ਬਾਅਦ ਮੇਰਾ ਘਰ ਆ, ਆਪਣਾ ਬਰਾਬਰ ਦਾ ਹਿੱਸਾ ਇੱਥੇ ਹੈ, ਤੇ ਇਹ ਗੱਲਾਂ ਸੋਚਣ ਦੀ ਲੋੜ ਨਹੀਂ। ਚੱਲ ਜਾ ਭੱਜ ਜਾ।
ਨਾਲੇ ਸੱਚ ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਠੇਕੇ ਵਾਲਾ ਆਥਣੇ ਪੈਸੇ ਦੇ ਕੇ ਜਾਊਗਾ, ਉਹ ਆਇਆ ਸੀ।
ਅੱਛਾ।
ਮੈਨੂੰ ਕਹਿੰਦਾ ਭਾਈ ਵੀ ਪੈਸੇ ਫੜ ਲਾ। ਮੈਂ ਕਿਹਾ ਨਹੀਂ ਭਾਈ, ਮੈਂ ਨਹੀਂ ਫੜਦੀ, ਵੀਰਪਾਲ ਆ ਕੇ ਉਹ ਫੜੂਗੀ।
ਓਹੋ, ਫਿਰ ਕੀ ਹੋ ਗਿਆ ਭੈਣੇ, ਤੂੰ ਹਿਸਾਬ ਕਰ ਲੈਂਦੀ, ਠੇਕੇ ਵਾਲੀ ਦੀ ਕੀ ਗੱਲ?
ਨਹੀਂ, ਮੈਂ ਤਾਂ ਮੈਨੂੰ ਮੇਰੀ ਗੱਲ ਸੁਣ, ਅੱਗੇ ਹਿਸਾਬ ਕਿਤਾਬ ਤੂੰ ਹੀ ਕਰਦੀ ਹੁੰਨੀ ਆ, ਤੇ ਉਹ ਆਥਣੇ ਆਊਗਾ ਪੈਸੇ ਦੇਣ।
ਚੱਲ ਕੋਈ ਨਾ, ਮੈਂ ਹਿਸਾਬ ਕਿਤਾਬ ਕਰ ਲੂੰਗੀ, ਠੀਕ ਆ ਨਾ? ਨਾਲੇ ਹੁਣ ਤੈਨੂੰ ਵੀ ਮਾੜਾ ਮੋਟਾ ਦੱਸਿਆ ਕਰੂੰਗੀ ਵੀ ਆਪਣਾ ਆਹ ਲੈਣ ਦੇਣਾ, ਕਿਉਂਕਿ ਕਈ ਵਾਰ ਮੈਂ ਨਹੀਂ ਕਿਤੇ ਘਰੇ ਹੁੰਦੀ, ਤੂੰ ਕਰ ਤਾਂ ਸਕਦੀ ਆ, ਪੜ੍ਹੀ ਲਿਖੀ ਐਨੀ ਕੁ।
ਤੇ ਨਾਲੇ ਉਹ ਕਹਿੰਦਾ ਵੀ ਭਾਈ ਤੁਹਾਡੇ ਵਾਹਣ ਚ ਕਰਾਹ ਲਾਇਆ ਸੀ, ਤੇ ਵੀ ਕਹਿੰਦਾ ਮੈਂ ਵਿੱਚੋਂ ਉਹ ਭਾਈ 12,000 ਰੁਪਇਆ ਕੱਟੂੰਗਾ।
ਅੱਛਾ।
ਮੈਂ ਕਿਹਾ ਭਾਈ ਕੱਟ ਲਈ, ਉਹ ਵੀਰਪਾਲ ਆਪੇ ਕਰ ਲੂ।
ਕੋਈ ਗੱਲ ਨਹੀਂ, ਜਿਹੜਾ ਉਹਨਾਂ ਦਾ ਬਣਦਾ ਆਪਾਂ ਉਹ ਕਟਵਾ ਕੇ ਬਾਕੀ ਆਪਣੇ ਪੈਸੇ ਆਪਾਂ ਨੂੰ ਵਾਪਸ ਕਰ ਦੂਗਾ। ਇਹਦੀ ਕੀ ਗੱਲ ਆ, ਆਪਣਾ ਠੇਕਾ ਬਣਦਾ।
ਕਹਿੰਦਾ ਭਾਈ ਮੈਂ ਦੋਨੋਂ ਕਿਸ਼ਤਾਂ ਇਕੱਠੀਆਂ ਦੇ ਦੂੰਗਾ।
ਠੀਕ ਆ, ਚੱਲ ਆਏ।
5 ਕਿੱਲਿਆਂ ਦਾ ਕਹਿੰਦਾ ਮੈਂ ਇਕੱਠੇ ਪੈਸੇ ਤੁਹਾਨੂੰ ਐਤਕੀ ਦੇ ਦੂੰ।
ਠੀਕ ਆ।
ਕਹਿੰਦਾ ਵੀਰਪਾਲ ਨੇ ਕਿਹਾ ਸੀ ਕਿ ਇੱਕ ਕਮਰਾ ਹੋਰ ਪਾਉਣਾ। ਹੋਰ ਕਿਹੜਾ ਕਮਰਾ ਪਾਉਣਾ ਆਪਾਂ?
ਉਹ ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਇੱਧਰ ਲਾਣਾ ਜਿਹੜਾ ਉਹ ਸਹੀ ਜੇ ਕਰ ਲਾਂਗੇ, ਦੋ ਕਮਰੇ ਪਾ ਕੇ ਇੱਕੋ ਜਿਹੇ ਹੋ ਜਾਣਗੇ, ਸੋਹਣਾ ਲੱਗਦਾ ਘਰ।
ਅੱਛਾ, ਉਹ ਤਾਂ ਆਹ ਕਮਰਾ ਵੀ ਵਧੀਆ ਸੀ ਆਪਣਾ, ਐਡਾ ਵੱਡਾ ਤਾਂ।
ਹਾਂ, ਆਹ ਕਮਰਾ ਤਾਂ ਚੱਲ ਵਧੀਆ, ਇੱਕ ਹੋਰ ਹੋਵੇ ਨਾ ਵਧੀਆ ਰਹਿੰਦਾ।
ਹਾਂ, ਇਹ ਤਾਂ ਗੱਲ ਠੀਕ ਹੈ ਹਨਾ, ਵੀ ਚਾਰ ਦਿਨਾਂ ਨੂੰ ਹੁਣ ਪ੍ਰਾਹੁਣਾ ਵੀ ਆਊਗਾ ਤੇਰਾ।
ਹਾਂ, ਚਾਰ ਦਿਨਾਂ ਨੂੰ ਚੱਲ ਕੱਲ ਨੂੰ ਪ੍ਰਾਹੁਣੇ ਧਰਾਉਣੇ ਆਉਂਦੇ ਆ ਨਾ, ਫਿਰ ਵੀ ਲੋੜ ਤਾਂ ਪੈਂਦੀ ਆ।
ਹਾਂ, ਚੱਲ ਮੈਂ ਤੇਰੇ ਵਾਸਤੇ ਚਾਹ ਲਿਆਉਣੀ, ਚੰਗਾ?
ਚੱਲ ਠੀਕ ਆ, ਲਿਆ ਰੱਖਿਆ ਜਾ ਕੇ ਬਣਾ ਲਾ ਘੁੱਟ ਚਾਹ, ਜਵਾਕ ਤਾਂ ਪੀ ਕੇ ਬਾਗੇ ਹੋਣਗੇ।
ਲੈ ਮੈਂ ਤੇਰੇ ਨਾਲ ਪਰਸ ਜਿਹਾ ਰੱਖਿਆ ਵਾ।
ਹਾਏ ਹਾਏ ਰੱਬਾ, ਲੈ ਹਾਰ ਕੇ ਮਜਬੂਰ ਸੀਗੀ ਮੈਂ, ਦੱਸਣਾ ਪੈ ਗਿਆ। ਮੈਨੂੰ ਪਤਾ ਸੀ ਵੀ ਭੈਣ ਸਾਰਾ ਦਿਨ ਫਿਕਰਾਂ 'ਚ ਹੀ ਝੁਰੀ ਜਾਂਦੀ ਆ। ਹੁਣ ਵੀ ਮੈਂ ਉਹਦਾ ਮੂੰਹ ਦੇਖ ਲਿਆ ਸੀਗਾ ਵੀ ਹੁਣ ਵੀ ਕੋਈ ਨਾ ਕੁਛ ਸੋਚੀ ਜਾਂਦੀ ਸੀ, ਤਾਂ ਹੀ ਅੱਜ ਮੈਂ ਗੱਲ ਕਲੀਅਰ ਕਰਤੀ ਭੈਣ ਦੇ ਸਾਹਮਣੇ। ਹੁਣ ਇੱਕ ਪਾਸੋਂ ਉਹਦਾ ਫਿਕਰ ਤਾਂ ਮੁੱਕ ਜੂਗਾ, ਆਹ ਉਮੀਦਾਂ ਤਾਂ ਨਹੀਂ ਰਹਿਣਗੀਆਂ ਵੀ ਮੇਰਾ ਬੰਦਾ ਮੈਨੂੰ ਫੋਨ ਕਰੂਗਾ। ਹੁਣ ਐਂ ਤਾਂ ਹੋ ਜੂਗਾ ਨਾ ਵੀ ਮੇਰਾ ਕੋਈ ਨਹੀਂ ਹੈਗਾ, ਮੇਰੀ ਭੈਣ ਹੈਗੀ ਆ। ਹੁਣ ਮੈਂ ਆਪਣੀ ਭੈਣ ਦਾ ਹੱਲ ਆਪ ਕਰੂੰਗੀ, ਉਹਦੇ ਵਾਸਤੇ ਮੁੰਡਾ ਦੇਖਾਂਗੇ ਵਧੀਆ, ਉਹਦਾ ਵਿਆਹ ਕਰ ਦਾਂਗੇ। ਫਿਰ ਕੀ ਆ, ਰਹੀ ਗੱਲ ਬੱਚਿਆਂ ਦੀ, ਬੱਚੇ ਮੈਂ ਆਪਦੇ ਕੋਲੇ ਰੱਖ ਲੂੰਗੀ, ਮੈਨੂੰ ਕਿਹੜਾ ਬੱਚੇ ਸਿੱਟੇ ਵੇ ਆ, ਅਕਸਰ ਨੂੰ ਮੇਰੇ ਵੀ ਭਾਣਜਾ ਭਾਣਜੀ ਆ। ਚੱਲ ਆ ਵੀ ਕੀ ਗੱਲਾਂ ਲੈ ਕੇ ਬੈਠ ਗਈ, ਜਿਹੜਾ ਕੁਛ ਕਰਮਾਂ 'ਚ ਦੁੱਖ ਲਿਖਿਆ ਉਹ ਤਾਂ ਹੁਣ ਮੈਨੂੰ ਭੋਗਣੇ ਪੈਣੇ ਆ। ਨਾਲ ਮੇਰੀ ਭੈਣ ਭੋਗਦੀ ਆ ਤੇ ਨਾਲ ਮੈਂ। ਮਾਂ ਬਾਪ ਸਾਨੂੰ ਛੱਡ ਕੇ ਵਗ ਗਏ, ਬਸ ਹੁਣ ਤਾਂ ਅਸੀਂ ਹੀ ਇੱਕ ਦੂਜੇ ਦਾ ਸਹਾਰਾ, ਇੱਕ ਦੂਜੇ ਦਾ ਸਹਾਰਾ ਹੀ ਆ।
ਉਹ ਪ੍ਰਗਟ।
ਹੂੰ।
ਇਹ ਪੈ ਗਿਆ।
ਉਹ ਪੈ ਗਿਆ ਤਾਂ ਯਾਰ, ਮਿਸਤਰੀ ਵਗ ਗਿਆ ਕੰਮ ਦਾ ਕਹਿ ਕੇ। ਮੈਨੂੰ ਕਹਿੰਦਾ ਜ਼ਰੂਰੀ ਕੰਮ ਆ, ਕਹਿੰਦਾ ਮੈਂ ਘੰਟੇ ਤੱਕ ਆ ਗਿਆ। ਟਾਈਮ ਹੋ ਗਿਆ 2 ਘੰਟੇ, ਹਜੇ ਤੱਕ ਨਾ ਉਹ ਮੁੜਿਆ ਨਾ ਉਹਦੇ ਬੰਦੇ ਮੁੜੇ ਆ। ਤੂੰ ਮੰਡੀ ਜਾ ਕੇ ਵੀ ਮੁੜਿਆ ਇੰਨੇ ਟਾਈਮ 'ਚ ਤਾਂ।
ਉਹ ਇਹਨਾਂ ਦੇ ਇਹੋ ਜਿਹੇ ਕੰਮ ਹੀ ਹੁੰਦੇ, ਇਹਨਾਂ ਦਾ ਸਾਰਾ ਦਿਨ ਪਿੱਛੇ ਪਿੱਛੇ ਰਹਿਣਾ ਪੈਂਦਾ ਹੁੰਦਾ ਵੀ ਦੱਸ ਤੂੰ ਇਹਦਾ ਹੁਣ ਇੱਕ ਪਾਸਾ ਕਰ ਜਾ ਵੀ ਰੋਜ਼ ਰੋਜ਼ ਅਸੀਂ ਦੱਸ ਕਿਹੜਾ ਤੇ।
ਉਹੀ ਤਾਂ ਗੱਲ ਹੈ, ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਕੱਲ ਨੂੰ ਨਿਬੜ ਜੂ ਕੰਮ, ਮੈਨੂੰ ਐਂ ਲੱਗਦਾ ਇਹ ਪਰਸੋਂ ਦਾ ਦਿਨ ਵੀ ਲਵਾਊ ਸਾਰਾ।
ਬੜਾ ਸਿਆਪਾ ਹੋਇਆ ਯਾਰ।
ਆ ਮੱਕ ਜਾ ਸੁੱਕੀ ਜਾਂਦਾ ਸਮਾਂ ਦੀ, ਕਿਤੇ ਪਾਣੀ ਲਾ ਦਈਏ ਇਹਨੂੰ। ਮੈਨੂੰ ਐ ਸੀ ਚਲਾ ਦੇ ਤਾਂ ਵੀ ਲੋਟ ਹੈ।
ਹੋਰ ਚੱਲ ਇਹ ਵੀ ਰਮਾਉਣਾ ਤਾਂ ਪਊ ਵੀ, ਚੱਲ ਦੇ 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 ਕਿਹੋ ਜਿਹੇ ਕੰਮ ਹੁੰਦੇ ਲੱਭਣਗੇ ਵੀ ਤੂੰ ਘੰਟਾ ਕਹਿ ਕੇ ਆਇਆ ਵੀ ਤੂੰ ਆ ਜਾ।
ਤੇ ਹਿਸਾਬ ਸੂਬ ਕਰਿਆ?
ਉਹ ਕਰਿਆ ਹਿਸਾਬ ਤਾਂ।
ਕੀ ਬਣਿਆ?
ਹਿਸਾਬ ਠੀਕ ਹੋ ਗਿਆ, ਵਧੀਆ ਹੋ ਗਈ ਫਸਲ ਤਾਂ।
ਅੱਛਾ, ਚੱਲ ਲੋਟ ਹੈਗਾ।
2 ਰੁਪਈਏ ਬਚਣਗੇ। ਹਾਂ, ਉਧਰ ਪਤਾ ਹੀ ਆ ਫਿਰ ਜੱਟਾਂ ਦਾ ਕਹਾੜਾ ਜਿਹੇ 2 ਰੁਪਈਏ ਬਚ ਜਾਂਦੇ ਉਹ ਕੋਈ ਹੋਰ।
ਉਹ ਤਾਂ ਮੋਟਰ ਹੀ ਖਾ ਜਾਊਗੀ ਉਹਨੇ ਕੁ ਰੁਪਈਏ ਤਾਂ।
ਹਾਂ। ਹੂੰ।
ਤੇ ਸੱਚ ਤੈਨੂੰ ਮੈਂ ਆਦਾ ਸੀਗਾ, ਮੈਂ ਬਾਪੂ ਨਾਲ ਕਰੀ ਸੀ ਗੱਲ।
ਹੂੰ। ਹਾਂ।
ਤੇ ਬਾਪੂ ਆਦਾ ਕਹਿੰਦਾ ਮੈਂ ਤੇਰੇ ਰਿਸ਼ਤੇ ਬਾਰੇ ਗੱਲ ਤਾਂ ਕਰੀ ਹੈ, ਕਹਿੰਦਾ ਕਿਤੇ ਵੀ ਕਰੀ ਹੈ ਤੇਰੇ ਰਿਸ਼ਤੇ ਬਾਰੇ ਉਹਨੇ ਗੱਲ।
ਕਰੀਏ। ਅੱਛਾ।
ਤੇ ਹੈ ਤਾਂ ਪਤਾ ਨਹੀਂ, ਕਹਿੰਦਾ ਵੀ ਕੁੜੀ ਪਹਿਲਾਂ ਵਿਆਹੀ ਵੂਹੀ ਸੀ ਕਿਤੇ, ਤਲਾਕ ਤਲੂਕ ਹੋ ਗਿਆ, ਬਾਹਰ ਗਿਆ ਉਹਦੇ ਘਰ ਵਾਲਾ।
ਉਹ ਚੱਲ ਪਿਆ ਹੀ ਹੋਊ, ਚੱਲ ਫਿਰ ਕੀ ਹੁੰਦਾ ਯਾਰ, ਆਪਣੀਆਂ ਰੋਟੀਆਂ ਪੱਕਦੀਆਂ ਹੋ ਜਾਣ, ਕੀ ਗੱਲ ਕਿੱਡੀ ਗੱਲ, ਵਧੀਆ ਹੋ ਜੂ ਕੰਮ ਯਾਰ, ਰੋਜ਼ ਹੱਥ ਕੌਣ ਸਾੜੂਗਾ।
ਬਾਕੀ ਹਜੇ ਕੋਈ ਜਵਾਕ ਜਵੂਕ ਵੀ ਮੈਨੂੰ ਲੱਗਦਾ ਦੋ ਹੈਗੇ ਆ। ਉਹਨਾਂ ਦਾ ਤਾਂ ਹਜੇ ਕੋਈ ਪੱਕੀ ਗੱਲ ਜੀ ਹੋਈ ਨਹੀਂ ਕਿ ਵੀ ਕਿਵੇਂ ਆਉਣਗੇ ਨਾਲ ਜਾਂ ਉੱਥੇ ਰਹਿਣਗੇ। ਉਹਦਾ ਬਾਪੂ ਕਹਿੰਦਾ ਹਜੇ ਵੀ ਪੱਕੀ ਗੱਲ ਹੈ, ਦੱਸਣਗੇ ਕਹਿੰਦਾ ਮੈਨੂੰ ਹਜੇ।
ਉਹ ਕੀ ਕਹਿੰਦੇ ਆ ਜਵਾਕ ਜਵਾਕ ਯਾਰ, ਆਪਣੇ ਘਰੇ ਸਰਜੂਗਾ, ਰੋਟੀ ਟੁੱਕਦਾ ਹੋ ਜੂਗਾ, ਰੋਜ਼ ਹੱਥ ਸਾੜੀ ਜਾਂਦੇ ਨੇ, ਨਾ ਕੋਈ ਹੋਰ ਪਕਾ ਕੇ ਦਿੰਦਾ, ਕੁਛ ਨਹੀਂ ਹੁੰਦਾ, ਆਪੇ ਜਵਾਕ ਪਲ ਜਾਣਗੇ, ਉਹ ਨਾ ਅਗਲੇ ਨੇ ਆਪਦੀ ਕਿਸਮਤ ਖਾਣੀ ਹੈ।
ਉਹ ਮੈਂ ਤਾਂ ਬਾਪੂ ਨੂੰ ਐਂ ਆਖਿਆ ਸੀਗਾ, ਮੈਂ ਕਿਹਾ ਰੋਟੀ ਦਾ ਤਾਂ ਆਪਾਂ ਨੂੰ ਹੁਣ ਔਖਾ ਹੋਇਆ ਪਿਆ, ਜਵਾਕਾਂ ਦਾ ਕੀ ਹੈਗਾ। ਮੈਂ ਕਿਹਾ ਜਵਾਕ ਜੇ ਸੁਰਤ ਸੰਭਲੀ ਪਈ ਆ ਉਹਨਾਂ ਦੀ, ਉਹ ਤਾਂ ਆਪੇ ਪਲ ਪੁਲ ਜਾਣਗੇ। ਜਾਂ ਆਪਦੇ ਹੁੰਦੇ ਫੇਰ ਉਹ ਵੀ ਤਾਂ ਪਾਲਣੇ ਪੈਂਦੇ।
ਉਹ ਵੀ ਪਲਣੀ ਪਈ, ਸਹੀ ਗੱਲ ਹੈ।
ਬਾਕੀ ਚੱਲ ਜਾਏ ਜਵਾਕ ਹੋਣਗੇ ਉਹ ਜਾਂ ਕੀ ਪਤਾ ਹਿੱਸਾ ਪੈਂਦੇ ਉੱਥੋਂ ਲੈ ਕੇ ਆਉਣ ਪਹਿਲਾਂ ਆਪਦੇ ਮਗਰੋਂ, ਹਨਾ।
ਆ ਚੱਲ ਜਿਹੋ ਜਿਹਾ ਕੋਈ ਆਲਾ ਕੁਛ ਦੇਊਗਾ ਤਾਂ ਠੀਕ ਹੈ ਯਾਰ, ਬਾਕੀ ਜੇ ਕੁਛ ਹੋਊਗਾ ਤਾਂ ਹੋਊਗਾ, ਗੱਲ ਕਰ ਵੱਡਾ ਅਗਲਾ ਆਪਦਾ ਆਪਣੇ ਘਰੇ ਸਰ ਜੂਗਾ।
ਹੂੰ। ਤੇ ਮੈਂ ਸੱਚ ਤੈਨੂੰ ਆਇਆ ਆਦਾ ਸੀਗਾ, ਜੇ ਕੋਈ 4 ਰੁਪਈਏ ਹੁਣ ਹੱਥ ਥੱਲੇ ਆਏ ਹੈਗੇ ਤਾਂ ਤੂੰ ਐਂ ਕਰ ਲਾ, ਜਾਂ ਅਗਲਾ ਕਈ ਵਾਰੀ ਕੋਈ ਦੇਖਣ ਦੁੱਖਣ ਆ ਜਾਂਦਾ, ਅਗਲਾ ਆਖਦਾ ਕੋਠੀ ਤਾਂ ਏਡੀ ਵੱਡੀ ਪਾ ਰੱਖੀ ਐ, ਕੋਈ ਜੋੜੀ ਪੱਲਾ ਇਹਦੇ ਲਵਾਇਆ ਨਹੀਂਗਾ, ਤੂੰ ਮਿਸਤਰੀ ਨਾਲ ਗੱਲ ਕਰਕੇ ਦੋ ਜੋੜੀਆਂ ਲਵਾ ਲਾ ਬਾਹਰ ਵਾਲੀਆਂ।
ਹੂੰ। ਚੋਰੀਆਂ ਤਾਂ ਲਵਾ ਲੈ, ਇਹ ਵੀ ਗੱਲ ਤੇਰੀ ਸਿਆਣੀ ਆ ਹੁਣ।
ਹੋਰ ਆ ਪਾਸੇ ਵਾਲੀਆਂ ਜੋੜੀਆਂ ਲਾ ਦੋਨੇ ਤਾਂ ਖਰਾਬ ਹੋਈਆਂ ਪਈਆਂ ਜਮਾ। ਮੈਂ ਕਹਿੰਦਾ ਵੀ ਲਵਾ ਲੈ, ਇਹ ਕੁਛ ਨਹੀਂ ਹੁੰਦਾ, ਆ ਭੈੜੇ ਲੱਗਦੇ ਆ ਖੁੱਲੇ ਗੇਟ।
ਲਵਾ ਲੈਨੇ ਤਾਂ ਫਿਰ ਕਰ ਲੈਣਾ ਮੈਂ ਗੱਲ, ਉਹ ਮੁੰਡੇ ਮਿਸਤਰੀ ਨਾਲ ਕਰ ਲੈਣਾ, ਇਹ ਤਾਂ ਕੱਲ ਨੂੰ ਲਵਾ ਲੈਣਾ, ਸਮਾਨ ਚੱਕ ਲਿਆਉਣਾ ਤਾਂ ਕੁਛ ਨਹੀਂ, ਕਿੱਡੀ ਗੱਲ ਆ ਪਤਾ।
ਹੋਰ ਮਿਸਤਰੀ ਨਾਲ। ਹੋਰ ਇਹ ਤਾਂ ਹੁਣ ਰੁਪਈਏ ਕਿਹੜਾ ਹੱਥ ਚ ਆਏ ਆ, ਫਿਰ ਤਾਂ 6 ਮਹੀਨਿਆਂ ਤੇ ਜਾਊਗੀ ਗੱਲ ਜੇ ਕਿਰਾਂ ਚੱਲ ਚੁੱਲ ਗਏ।
ਹਾਂ ਕਿਰਾ ਹੁਣ ਚੱਲ 20-30 ਹਜ਼ਾਰ ਰੁਪਇਆ ਲੱਗੂਗਾ, ਕਿੱਡੀ ਗੱਲ ਹੈ, ਕੋਈ ਗੱਲ ਨਹੀਂ, ਤਾਂ ਲੱਗ ਜੂ, ਉਹ ਜਿਹਾ ਬਾਣੀ ਤੋਂ ਫੜ ਵੀ ਲਵਾਂਗੇ, ਵੱਧ ਵੀ ਦੇ ਦੂਗਾ ਹੁਣ ਤਾਂ।
ਹੋਰ ਹੂੰ।
ਬਾਕੀ ਹੁਣ ਤੇਰੋ ਐਂ ਤਾਂ ਖਰਚਾ ਵਰਚਾ ਹੋ ਹੀ ਜਾਊਗਾ।
ਬਾਕੀ ਹੁਣ ਇਦੋਂ ਬਾਅਦ ਤਾਂ ਫਿਰ ਖਰਚਾ ਵਧ ਹੀ ਜਾਊਗਾ।
ਨਾ ਕੋਈ ਨਾ, ਉਹ ਤਾਂ ਕਰ ਲਾਂਗੇ।
ਹੋਰ ਕਿਰਾਂ ਲਵਾ ਕੇ ਪਰੇ ਕਰ ਦੂ ਇਹ।
ਨਾ ਨਾ, ਲਵਾ ਲੈਣਾ ਤਾਂ ਕਰ ਲੈਣਾ ਮੈਂ ਗੱਲ।
ਹੋਰ ਭਾਵੇਂ ਆਹੋ ਕਰ ਲਈ, ਮੈਂ ਤਾਂ ਬਾਹਰ ਹੀ ਲਵਾਉਣੀਆਂ, ਇਹ ਜਾਲੀ ਵਾਲੀਆਂ ਹੀ ਲਵਾ ਲਾ ਤੂੰ।
ਜੋ ਇਹ ਪੱਲੇ ਹੀ ਰਹਿੰਦੇ ਆ ਮੂਹਰਲੇ, ਉਹ ਤਾਂ ਦੂਜੇ ਨੂੰ ਤਾਂ ਕੁਛ ਨਹੀਂ ਹੋਇਆ, ਉਹਨਾਂ ਨੂੰ ਕੀ ਹੋਇਆ, ਤਾਂ ਵਧੀਆ ਬਸ ਉਹਤੇ ਰੰਗ ਮਰਵਾ ਦਾਂਗੇ ਹੋਰ।
ਬਸ ਫਿਰ ਇਹੀ ਲਵਾ, ਬਸ ਫਿਰ ਉਹ ਅੰਦਰ ਆ ਤਾਂ ਉਹ ਤਾਂ ਰੰਗ ਰੁੰਗ ਫੇਰ ਮਰਾ ਦਿਆਂਗੇ।
ਹਾਂ, ਚੱਲ ਕੇ ਇੰਨੇ ਨਾਲ ਟਾਈਮ ਪਾਸ ਹੋ ਜੂਗਾ, ਫਿਰ ਮੁਰੇ ਝੋਨਾ ਝੋਨਾ ਲਾਵਾਂਗੇ, ਉਦੋਂ ਦੇਖ ਲਾਂਗੇ।
ਹੋਰ।
ਤੇ ਫਿਰ ਹੁਣ ਇਹਦਾ ਤਾਂ ਕੀ ਪਤਾ ਹੁਣ ਮਿਸਤਰੀ ਦਾ, ਮੈਂ ਤਾਂ ਕਹਿੰਦਾ ਨਹੀਂ ਅੱਜ।
ਮੈਂ ਦੇਖਦਾ, ਫੋਨ ਲਾ ਕੇ ਦੇਖ ਲੈਣਾ, ਨਹੀਂ ਫਿਰ ਮੈਂ ਆਪ ਹੀ ਜਾ ਆਉਂਗਾ। ਨਹੀਂ ਪਤਾ ਮੇਰਾ ਸਾਲਾ ਘਰੇ ਆਇਆ ਬੈਠਾ ਹੋਵੇ ਆਪਦੇ।
ਅੱਛਾ।
ਹੋਰ।
ਤੇ ਫਿਰ ਰੋਟੀ ਰੋਟੀ ਦਾ ਕਿਵੇਂ ਆਣਾ ਤੇ ਕੋਈ ਖਾ ਕੇ ਨਹੀਂ ਆਇਆ?
ਰੋਟੀ ਦਾ ਤੇ ਸੱਚ ਤੂੰ ਕੁਝ ਖਾਣ ਖੂਨ ਨੂੰ ਲਿਆ ਨਹੀਂਗਾ, ਨਾਲੇ ਕਹਿੰਦਾ ਮੈਂ ਰੋਟੀ ਲੈ ਕੇ ਆਉਂਗਾ ਉੱਥੋਂ।
ਉਹ ਪਰ ਮੈਨੂੰ ਐ ਸੀ ਮੈਂ ਤੂੰ ਚੌਲ ਆਪਾਂ ਖਾ ਲਿਆ ਉਹਨੇ, ਮੈਂ ਫੋਨ ਨਹੀਂ ਕਰਿਆ ਤੂੰ।
ਜਾ ਯਾਰ, ਕਿਹੜਾ ਚੌਲ ਖਾ ਲਿਆ ਯਾਰ, ਮੈਂ ਤਾਂ ਅੱਜ ਚੌਲ ਵੀ ਨਹੀਂ ਖਾ ਕੇ ਆਇਆ, ਮੈਂ ਤਾਂ ਐ ਸੀਗਾ ਚੱਲ ਬਲਕਰਨੇ ਕੋਲੇ ਖਾ ਆਉਂਗਾ, ਮੈਂ ਤਾਂ ਇੱਥੇ ਜਾ ਕੇ ਕੋਠੇ ਵਿੱਚ ਰੋਟੀ ਉਹਦੇ ਕੋਲੇ।
ਆ ਇੱਥੇ ਖਾਇਆ ਜਾਂ ਨਾਜਰਾ ਬਾਹਣ ਪਾਈ ਜਾਂਦਾ ਇਹਨਾਂ ਦੇ ਖਾਇਆ ਪਈਆਂ ਹੁੰਦੀਆਂ ਇਹਨਾਂ ਦੇ ਡੱਬੇ ਡੱਬੇ ਚ।
ਹੋਰ ਉਧਰ ਬਾਪੂ ਆ ਆਦਾ ਸੀਗਾ, ਕਹਿੰਦਾ ਰੋਟੀ ਬਿਨਾਂ ਤਾਂ ਉਹੀ ਭੁੱਖੇ ਮਰ ਜਾਏ, ਕਹਿੰਦਾ ਉਹਦਾ ਕੀ ਪਤਾ ਆਊਗੀ ਕਿ ਨਾ ਹੱਥ ਨੇ ਰੋਟੀ ਲਾਉਣ।
ਉਹ ਮੈਂ ਐ ਨਹੀਂ ਲਿਆ ਖੇਤ, ਮੈਂ ਕਿਹਾ ਯਾਰ ਉੱਥੇ ਇਕੱਲੇ ਜਣੇ ਮੁਰੇ ਖਾਂਦੇ ਭੈੜੇ ਲੱਗਾਂਗੇ, ਜਾਣੇ ਮੈਂ ਕਿਹਾ ਕਈ ਹੋਣਗੇ ਫੇਰ ਝੱਕੀ ਜਾਣਗੇ।
ਐਂ ਕਰੀ ਫਿਰ ਤੂੰ ਹੱਥ ਨੇ ਜਾਂ ਤਾਂ ਆਪ ਹੀ ਲਾ ਲਈ ਰੋਟੀ।
ਚੱਲ ਦੇਖਦਾ ਰੋਟੀ ਮੈਂ ਲਹਾ ਲਿਆਉਂਗਾ ਉਹਨਾਂ ਤੋਂ।
ਹੋਰ ਬਾਪੂ ਨੂੰ ਤਾਂ ਕਿਰਾਂ ਖਵਾ ਤੂੰ ਰੋਟੀ, ਇੰਨੇ ਨਾਲ ਖੁਸ਼ ਹੋ ਗਿਆ, ਆਪੀ ਉਹਦਾ ਗੱਲ ਗੁੱਲ ਛੇੜ ਦੂਗਾ। ਹਾਂ,
ਕੋਈ ਨਾ ਮੈਂ ਚੱਲ ਮੈਂ ਤਾਂ ਕਿਹੜੀਆਂ ਲਾਉਂਗਾ, ਮੈਂ ਉਹ ਗੁੱਡੀ ਤੋਂ ਲਹਾ ਕੇ ਮੈਂ
ਮੈਂ ਤਾਂ ਰੋਟੀਆਂ ਖਾ ਕੇ ਆਉਣਾ ਚਾਰ, ਤੇ ਫਿਰ ਦੇਖਦਾ ਹੈਗਾ ਇਦੋਂ ਬਾਅਦ ਚ, ਨਹੀਂ ਫਿਰ ਉਹਦੇ ਕੋਲ ਘਰੇ ਜਾ ਕੇ ਆਉਂਗਾ।
ਚੱਲ ਐਂ ਕਰ ਲੈ ਜਿਵੇਂ ਮਰਜ਼ੀ, ਤੈਨੂੰ ਮੈਨੂੰ ਤਾਂ ਫੋਨ ਕਰਦੀ।
ਹੋਰ
ਮੈਂ ਚੱਲ ਫਿਰ ਐਂ ਕਰਦਾ, ਨਹੀਂ ਆਉਂਦਾ ਫਿਰ ਮੈਂ ਹੱਥ ਨੇ ਰੋਟੀਆਂ ਰੋਟੀਆਂ ਗੁੱਡੀ ਤੋਂ ਲਹਾ ਲਾਂਗੇ, ਉਹ ਤੋਂ ਲਹਾ ਲਿਆਉਣਾ ਹੁਣ ਤਾਂ ਫਿਰ।
ਹਾਂ, ਐਂ ਕਰ ਫਿਰ ਮੈਂ ਐਂ ਕਰਦਾ, ਮੈਂ ਖਾ ਕੇ ਆਉਣਾ ਰੋਟੀ ਤੇ ਤੈਨੂੰ ਮੈਂ ਫੋਨ ਕਰੂੰਗਾ, ਫਿਰ ਤੂੰ ਮੈਨੂੰ ਫੋਨ ਕਰਦੀ ਵੀ ਉਹ ਮਿਸਤਰੀ ਕੋਲ ਜਾਈ ਆਈ ਤੂੰ।
ਹਾਂ ਇੱਧਰ ਖਾਇਆ ਨਾਜਰ ਕਹਿੰਦਾ ਇਹਦਾ ਡੱਬੇ 'ਚ ਪਈਆਂ ਹੁੰਦੀਆਂ ਵਾਧੂ ਆ, ਖਾਇਆ ਭੱਜ ਕੇ, ਕੁਛ ਨਹੀਂ ਹੁੰਦਾ।
ਕੋਈ ਨਾ, ਮੈਂ ਖਾ ਕੇ ਆਉਣਾ। ਚੰਗਾ ਚੰਗਾ।
ਉਹ ਦੱਸ ਕਿੱਡੀ ਗੱਲ ਹੈ ਇਹ, ਐਂ ਕੀ ਕਹਿੰਦਾ ਹੁੰਦਾ ਆਂਢ ਗੁਆਂਢ ਇਹਨਾਂ ਨੂੰ ਪਤੀ ਐ। ਭਾਈ ਚੱਲ ਕੋਈ ਗੱਲ ਨਹੀਂ, ਰੋਟੀ ਤਾਂ ਦੇ ਹੀ ਦੇਣਗੇ, ਰੋਟੀ ਤਾਂ ਨੀ ਭੁੱਖੇ ਮਾਰਦੇ ਤੈਨੂੰ। ਖਾਇਆ ਇਹਨਾਂ ਦੇ ਉੱਥੇ ਕਹਿ ਦੀ। ਚੱਲ ਆਪਾਂ ਅੱਗੇ ਘਰੇ ਜਾਏਗੀ ਯਾਰ, ਭੈਣ ਦੇ ਹੱਥ ਨਾਲ ਹੀ ਦਾ ਫਿਕਰ ਹੋ ਗਿਆ। ਚਲੋ ਉਹਦਾ ਦੇਖਦਾ ਪਹਿਲਾਂ ਤਾਂ ਤੁਹਾਨੂੰ ਪਤਾ ਲੈਣਾ ਵੀ ਐ ਭਾਈ ਸਰਦਾ ਨਹੀਂ ਜੋ ਤੈਨੂੰ ਪੈਸੇ ਦੇਣੇ ਆ ਤੇ ਵੀ ਰੋਟੀ ਤਾਂ ਲਾ ਕੇ ਆਇਆ ਕਰ ਜਾਂ ਕੁੜੀ ਨੂੰ ਤੋਰ ਦਿਆ ਕਰ। ਤੂੰ ਤਾਂ ਦੋਨੇ ਘਰੇ ਬਹਿ ਨੂੰ ਪੈਸੇ ਦਿੰਨੇ, ਅਸੀਂ ਕਿਹੜਾ ਕੋਈ ਮੁਫਤ ਕਰਾਉਣੇ ਵੀ ਸਾਡੇ ਕੋਈ ਪਕਾਉਣਾ ਨਹੀਂ ਕਰਨ ਵਾਲੀ। ਬਾਕੀ ਰੋਜ਼ ਐ ਭੈੜਾ ਦਾ ਮਿਸਤਰੀ ਚੱਲ ਅੱਜ ਦਾ ਹੈ ਹੀ ਨਹੀਂ ਕੋਈ, ਇਹਨਾਂ ਦਾ ਪੈਸੇ ਦੇ ਦੇਣਾ, ਜੇ ਕੋਈ ਹੋਰ ਆ ਜਾਂਦਾ ਉਹ ਔਖਾ ਹੋ ਜਾਂਦਾ, ਜੇ ਕੋਈ ਆਇਆ ਗਿਆ ਜੇ ਭੈਣ ਦਾ ਦੱਸ ਕਿੱਥੋਂ ਫੁਲਕੇ ਲਾ ਕੇ ਦੇ ਦੇਣੇ। ਚੱਲ ਇਹਨਾਂ ਕਰਦਾ ਗੱਲ ਵੀ ਜੇ ਤਾਂ ਭਾਈ ਆਉਣਾ ਤਾਂ ਆ ਜਾ ਤੇ ਨਹੀਂ ਕੁੜੀ ਨੂੰ ਤੋਰਦੇ ਆਏ ਸਾਡੇ, ਅਸੀਂ ਕਈ ਤੋਂ ਪਕਾ ਕੇ ਲਈਏ ਜੋ ਤੈਨੂੰ ਪੈਸੇ ਦਿੰਨੇ ਅਸੀਂ। ਇਹਦੇ ਕੋਲ ਹੀ ਜਾਣਾ ਪਹਿਲਾਂ, ਇੱਧਰ ਮੁੜਦੇ ਪੈਰ ਫੇਰ ਹੀ ਘਰੇ ਜਾਊਂ।
ਹੋਰ ਬਾਈ ਕਿਵੇਂ ਆ ਫਿਰ?
ਉਹ ਠੀਕ ਆ, ਮੈਂ ਤਾਂ ਤੈਨੂੰ ਉਡੀਕੀ ਜਾਂਦਾ, ਮੁੜ ਕੇ ਗੇੜੇ ਨਹੀਂ ਮਾਰਿਆ। ਉਹਦੇ ਗੱਲ ਤਾਂ ਛੇੜ ਬੈਠਾ, ਮੁੜ ਕੇ ਗੱਲ ਚਲਾਈ ਹੈਗੀ ਗਾਹਾਂ ਯਾਰ।
ਉਹ ਮੈਂ ਤਾਂ ਐਂ ਜੇ ਚੱਲ ਗਿਆ ਸੀਗਾ, ਅਸਲ ਵਿੱਚ ਨਾ ਨਿਗਾਹ 'ਚ ਰਿਸ਼ਤਾ ਤਾਂ ਹੈਗਾ ਸੀਗਾ, ਉਹਦੇ ਨਾਲ ਦੋ ਜਵਾਕ ਆ।
ਅੱਛਾ।
ਹਾਂ, ਮੈਂ ਆਖਿਆ ਫਿਰ ਤੁਸੀਂ ਆਖੋਗੇ ਕਹੇ ਯਾਰ ਰਿਸ਼ਤਾ ਲੈ ਕੇ ਆ ਗਿਆ।
ਉਹ ਯਾਰ ਆਪਾਂ ਦਾ ਹੁਣ ਭਰਾ ਤੈਨੂੰ ਪਤਾ ਹੈ, ਤੇਰੇ ਸਾਹਮਣੇ ਜਦੋਂ ਤੇਰੇ ਕੋਲ ਸਾਰੀ ਗੱਲ ਹੀ ਲਾਤੀ ਵੀ ਇੱਕ ਤਾਂ ਹੁੰਦੇ ਆਪਣੇ ਮੁੰਡੇ ਦੀ ਉਮਰ ਵੱਡੀ ਹੈ। ਅੱਛਾ, ਜੇ ਹੁਣ ਮੈਂ ਇਹਨੂੰ ਕੋਈ ਛੋਟੀ ਕੁਮਾਰੀ ਕੁੜੀ ਭਾਲਾਂ, ਉਹ ਇਹਨੂੰ ਕਿੱਥੇ ਹੋਊ? ਇਹਨੂੰ ਤਾਂ ਹੁਣ ਇਹੋ ਜਿਹਾ ਕੋਈ ਕੰਮ ਹੀ ਕਰਨਾ ਪਊਗਾ ਦੇਖ ਭਾਈ, ਕੋਈ ਤਲਾ ਟੱਪੇ ਵਾਲਾ, ਛੱਡ ਛਡਾਈ ਵਾਲਾ ਕੋਈ ਦਾ ਦੂਜੂ ਮਿਲੂਗੀ ਇਹਨੂੰ, ਐ ਦੂਜੂ ਹੁਣ ਕਿੱਥੋਂ ਮਿਲੂ ਭਲਾ?
ਇਹ ਤਾਂ ਹੁੰਦਾ ਵੀ ਨਹੀਂ। ਉਹ ਤਾਂ ਮੈਂ ਤੈਨੂੰ ਮੁੱਕਦੀ ਗੱਲ ਦੱਸ ਦਿੰਦਾ, ਉਹਦੇ ਘਰ ਵਾਲਾ ਗਿਆ ਸੀ ਬਾਹਰ ਤੇ ਉਹਨੇ ਕਰਾ ਲਿਆ ਉਧਰ ਵਿਆਹ ਜਾ ਕੇ।
ਹਾਂ। ਅੱਛਾ। ਉਹ ਨਿਬੜਨ ਵਾਲੀ ਉਹਦੇ ਨਾਲ ਹੋਈ ਸਾਰੀ।
ਤਲਾਕ ਦੇ ਕਾਗਜ਼ ਉਹਨੇ ਭੇਜ ਤੇ, ਵਿਆਹ ਉਹ ਕਰਾ ਸਕਦੀ ਹੈ, ਬੱਚੇ ਦੋ ਨੇ ਉਹਦੇ।
ਫਿਰ ਯਾਰ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਆਪਣਾ ਜਵਾਕਾਂ ਜੁਕਾਂ ਨੂੰ ਆਪੇ ਪਾਲ ਲਾਂਗੇ, ਆਪਦਾ ਖਾਣਗੇ। ਜਾਂ ਕਿੱਡੀ ਕਿੱਡੀ ਉਮਰ ਦੇ ਜਵਾਕ ਆ?
ਜਵਾਕ ਤਾਂ ਹੈਗੇ ਆ ਵਾਹਵਾ ਨੇਗੇ, 13 ਸਾਲ ਦਾ ਮੁੰਡਾ ਗਾ, ਇੱਕ ਕੁੜੀ ਹੈਗੀ 8-9 ਸਾਲਾਂ ਦੀ।
ਫੇਰ ਤਾਂ ਚੱਲ ਤੇਰਾ ਐ ਨਾ, ਸਾਲ 6 ਮਹੀਨੇ ਨਾਨਕੀ ਰਹਿ ਪੈਣਗੇ।
ਹਾਂ।
ਇੰਨੇ ਭਾਈ ਚੱਲ ਜਦੋਂ ਵਾਹਵਾ ਦਿਨ ਹੋ ਗਏ, ਚਿਰ ਹੋ ਗਿਆ, 2-3 ਮਹੀਨੇ ਹੋ ਗਏ ਤਾਂ ਕੀ ਹੈ, ਜੇ ਸਾਲ ਹੋ ਗਿਆ ਤਾਂ ਵੀ ਡਰ ਜੀ।
ਹਾਂ,
ਜੇ ਹੁਣ ਪੜਨ ਪੁੜਨ ਲੱਗੇ ਹੋਏ ਤਾਂ ਸਾਲ ਲਾਉਣੀ ਬੋਲ ਕਿਹਦਾ ਸਾਲ ਨਾਨਕੀ ਰਹਿ ਪੈਣਾ, ਉਦੋਂ ਮਗਰ ਭਾਵੇਂ ਸਾਡੇ ਕੋਲ ਆ ਜਾਣਾ, ਸਾਨੂੰ ਕੋਈ ਢੀਕਾ ਨਹੀਂ।
ਨਾ ਕਰਨਾ ਤਾਂ ਫਿਰ ਐਡਜਸਟਮੈਂਟ ਉਦੋਂ ਬਾਅਦ ਤਾਂ ਤੁਸੀਂ ਕਰਨੀ ਹੈ, ਜਿਵੇਂ ਮਰਜ਼ੀ ਕਰ ਲਿਓ ਹਨਾ।
ਬਸ ਉਹਦਾ ਆਪੇ ਕਰ ਲਾਂਗੇ ਯਾਰ।
ਹਾਂ,
ਬਾਕੀ ਉਹ ਜਵਾਕਾਂ ਦਾ ਖਰਚਾ ਵਰਚਾ ਦਾ ਅਗਲੇ ਨੇ ਦਿੱਤੀ ਹੋਊ ਜਦੋਂ ਹੋਇਆ ਬਸ ਫਿਰ ਉਹ ਹੁਣ ਜਵਾਕਾਂ ਦੇ ਨਾਂ ਹੋਊਗਾ ਜਿਹੜਾ ਕੋਈ ਰੁਪਈਏ ਹੋਣਗੇ ਆਪਾਂ ਭਾਈ ਉਹਨਾਂ ਦੇ ਲਾ ਦਿਆਂਗੇ ਵਿਚਾਰਿਆਂ ਦੇ, ਉਹਨਾਂ ਦਾ ਆਪਾਂ ਕਾਫ ਨਹੀਂ ਕਰਨਾ।
ਦਿੱਤਾ ਸਾਰਾ ਕੁਝ ਕਰਿਆ ਹੋਇਆ ਜੀ, ਨਿਫਰ ਫੰਡ ਹੋਇਆ ਹੋਇਆ ਜਮਾ। ਹਾਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਹਾਂ,
ਤੂੰ ਤੋਰ ਗੱਲ ਕਹਾਂ ਫਿਰ, ਠੀਕ ਆ।
ਕੋਈ ਗੱਲ ਨਹੀਂ, ਮੈਂ ਗੱਲ ਮੁਕਾ ਲੈਣਾ, ਮੈਂ ਤਾਂ ਇਹੀ ਚੱਲ ਜੇ ਗਿਆ ਸੀ, ਮੈਂ ਕਿਹਾ ਆਊਂ ਨਾ ਕਿਤੇ ਹੋਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਤੇਰਾ ਵੀ ਫਰਜ਼ ਸੀ, ਪਰ ਮਾੜਾ ਜਿਹਾ ਤੂੰ ਮੈਨੂੰ ਦੱਸ, ਤੈਨੂੰ ਐ ਤਾਂ ਪਤਾ ਹੀ ਹੈ ਨਾ ਵੀ ਹੁਣ ਆਪਣੀ ਉਮਰ ਲੰਘੀ ਪਈ ਇਹਦੀ, ਇਹਨੂੰ ਹੁਣ ਮੈਂ ਜੇ ਐਂ ਕਹਾਂ ਭਾਈ ਯਾਰ ਛੋਟੀ ਉਮਰ ਦੀ ਕੁੜੀ ਭਾਲ, ਫਿਰ ਕਿਵੇਂ ਲੋਟ ਆਊ ਕਹਾਣੀ ਭਾਈ, ਐਂ ਵੀ ਲੋਟ ਨਹੀਂ।
ਹਾਂ, ਹੂੰ, ਭੈਣਾਂ ਤਾਂ ਦੋ ਨੇ, ਉਹ ਦੂਜੀ ਦਾ ਕਰਾਉਣ ਦੀ ਗੱਲ ਕਰ, ਉਹਦਾ ਇਹਨੂੰ ਅਗਲੇ ਮੰਨਣੇ ਨਹੀਂ।
ਅੱਛਾ।
ਹਾਂ, ਉਹਦਾ ਤਾਂ ਹੋਇਆ ਹੋਇਆਗਾ, ਮੰਨ ਕੇ ਚਲੋ ਪੱਕ ਠੱਕ ਹੋਈ ਹੋਈ ਹੈ।
ਅੱਛਾ, ਪੱਕ ਠੱਕ ਹੋਇਆ, ਚੱਲ ਆਪਾਂ ਦੂਜੇ ਤੋਂ ਕੀ ਲੈਣਾ, ਤੂੰ ਬਸ ਇਹਦਾ ਕੰਮ ਇਹ ਕਰ ਬਣਾ, ਫਿਰ ਮੈਂ ਛੋਟੇ ਨੂੰ ਵਿਆਹੁੰਦਾ ਹੋ ਜਾ ਯਾਰ, ਇਹਦਾ ਮਾਰਾ ਉਹਨੂੰ ਨਹੀਂ ਹੁੰਦਾ ਆ ਲੱਗਦਾ ਜਦੋਂ ਤੇਰੇ ਵੱਡੇ ਨੂੰ ਨਹੀਂ ਹੋਇਆ ਵੀ ਕੀ ਕਾਰਨ ਕਿਉਂ ਰਿਹਾ, ਕੀ ਗੱਲ ਹੈ, ਆਹ ਸੌ ਪਾਸੇ ਗੱਲਾਂ ਜਾਂਦਾ ਹੈ।
ਹਾਂ, ਹੂੰ, ਸਹੀ ਗੱਲ ਆ। ਚੱਲ ਕੋਈ ਨਾ, ਫਿਰ ਮੈਂ ਗੱਲ ਚਲਾ ਲੈਣਾ ਭਾਈ, ਠੀਕ ਹੈ।
ਹਾਂ, ਗੱਲ ਚਲਾ, ਕੋਈ ਸਾਨੂੰ ਦੇਖ ਗੱਲ ਸਮਝੀ ਕਾਸੇ ਦੀ ਭੁੱਖ ਨਹੀਂ, ਜਿਹੜੇ ਤਿੰਨ ਲੀਰੇ ਕੁੜੀ ਦੇ ਪਾਉਣੇ ਦਾ ਆਪਦੇ ਕੋਲੋਂ ਪਾ ਲਿਆਵਾਂਗੇ, ਅਗਲੇ ਨੇ ਸਾਰੀ ਗੱਲ ਮੁਕਾ ਦੀ, ਕੋਈ ਸਾਨੂੰ ਉੱਥੇ ਸਾਨੂੰ ਵਿਆਹ ਦਾ ਚਾਅ ਨਹੀਂ ਵੀ ਅਸੀਂ ਜਾਨ ਲੈ ਕੇ ਜਾਣਾ।
ਹੂੰ,
ਜਿਹੜੀਆਂ ਦੋ ਘੁੱਟਾਂ ਚਾਹ ਦੀਆਂ ਪਿਉਣੇ ਬੇਸ਼ੱਕ ਪਿਆ ਦੇਣ, ਅਸੀਂ ਤਾਂ ਨਹੀਂ ਆਦਾ ਇਕੱਲਾ ਪਾਣੀ ਪੀ ਕੇ ਮੁੜ ਆਵਾਂਗੇ।
ਸਹੀ ਗੱਲ ਆ। ਹਾਂ, ਉਹ ਤਾਂ ਹੁਣ ਆਪਾਂ ਨੂੰ ਤਾਂ ਚਲੋ ਪਤਾ ਹੀ ਆ, ਤਾਂ ਟਿੱਬੇ ਤੇ ਪਾਣੀ ਚੜਾਉਣ ਵਾਲਾ ਕੰਮ ਹੋਇਆ ਪਿਆ ਹੁਣ ਹੈ।
ਹਾਂ ਵਾਹ, ਜਿਹੜੀ ਗੱਲ ਹੈ ਬਸ।
ਹਾਂ, ਇਹ ਚ ਮੰਗ ਮੰਗਾਈ ਹੁਣ ਮੰਗਾਂਗੇ ਵੀ ਕੀ।
ਨਾ ਨਾ ਨਾ, ਕੋਈ ਗੱਲ ਨਹੀਂ, ਆਪਾਂ ਨੂੰ ਕਾਸੇ ਦੀ ਲੋੜ ਨਹੀਂ, ਦੇਖ ਆਪਣਾ ਰੋਟੀ ਪੱਕਦੀ ਹੋ ਜੇ, ਕੰਮ ਲੋਟ ਹੋ ਜੇ, ਕਹਾਣੀ ਬਸ।
ਹਾਂ, ਠੀਕ ਹੈ।
ਹੁਣ ਤਿੰਨੇ ਜਾਣੇ ਐ ਐਂ ਤੁਰੇ ਫਿਰਦੇ ਆ ਭਰਾ, ਕਦੇ ਕਿਤੇ ਚੌਲ ਧਰ ਲਏ, ਕਿਤੇ ਕੁਛ ਕਰ ਲਿਆ, ਰੋਟੀ ਪਕਾਉਣ ਵਾਲੀ ਰੋਟੀ ਪਕਾਉਣ ਵਾਲੀ ਕਿਤੇ ਆ ਜਾਂਦੀ, ਤਾਂ ਲਾਈ ਹੈਗੀ, ਉਹ ਹੁਣ ਕਦੇ ਆ ਜਾਂਦੀ ਹੈ ਕਦੇ ਆਉਂਦੀ ਨਹੀਂ।
ਹੂੰ, ਫਿਰ ਹਰ ਦਿਨ ਕੁਛ ਤਾਂ ਕਰਨਾ ਹੀ ਪੈਣਾ ਢਿੱਡ ਦਾ। ਹਾਂ, ਅੱਛਾ।
ਹੁਣ ਕੀ ਕਰੀਏ ਬਈ, ਜੇ ਕਿਤੇ ਕੋਈ ਗੱਲਬਾਤ ਕਰਦੇ ਵੀ ਕੀ ਗੱਲ ਕੋਲ ਤੂੰ ਆਈ ਨਹੀਂ, ਕਹਿੰਦੇ ਮੇਰਾ ਸਿਰ ਦੁਖਣ ਲੱਗ ਗਿਆ ਸੀ।
ਹੂੰ,
ਮੈਂ ਦੱਸ ਹੁਣ ਕੀ ਕਰਾਂ ਮੈਂ, ਸਿਰ ਦਾ ਆ ਜਾ ਕੋਈ ਗੱਲ ਵੀ ਜਦੋਂ ਤੂੰ ਰੋਟੀ ਤੇ ਲੱਗਿਆ ਉਹ ਕਰ ਉਹ ਤਾਂ ਬਸ ਭਰਾਵਾ ਕੁਛ ਨਹੀਂ ਕਹਿ ਸਕਦੇ ਜਿਵੇਂ।
ਉਹ ਆਪਦਾ ਪਰਿਵਾਰ ਬਿਨਾਂ ਕਾਹਨੂੰ ਲੋਟ ਆਉਂਦਾ ਹੁੰਦਾ ਅਸਲ ਵਿੱਚ ਭਾਈ। ਹਾਂ, ਚੱਲ ਫਿਰ ਮੈਂ ਗੱਲ ਕਰਕੇ ਹੁਣ ਦੱਸੂਗਾ ਤੇ ਕੱਲ ਨੂੰ ਮੁਕਾ ਦੂੰ ਗੱਲ।
ਹਾਂ, ਤੋਰੀ ਗੱਲ ਵੀਰੇ, ਬਸ ਕੱਲ ਨੂੰ ਮੁਕਾ ਦੇ ਗੱਲ, ਬਸ ਕੋਈ ਠੀਕ ਹੈ, ਕੱਲ ਨੂੰ ਪਰਫੈਕਟ ਕਰਦੀ ਗੱਲ ਕੱਲ ਨੂੰ, ਠੀਕ ਹੈ ਬਸ ਠੀਕ ਹੈ।
ਹਾਂ, ਠੀਕ ਹੈ ਜੀ, ਠੀਕ ਹੈ, ਚੰਗਾ ਜੀ, ਕੋਈ ਨਾ, ਕੋਈ ਨਾ ਜੀ।
ਚੱਲ ਭੈਣ ਆ ਕੇ ਜੇ ਕੁਛ ਨਹੀਂ ਹੁੰਦਾ, ਜਵਾਕਾਂ ਨੇ ਆਪਦੇ ਕਰਮ ਖਾਣੇ ਨਾ, ਆਪਣੇ ਕਰਮ ਤਾਂ ਨਹੀਂ ਖਾਣੇ, ਖਬਰ ਕੋਈ ਇਹਦੇ ਸੰਜੋਗ ਹੀ ਹੈ ਲਿਖਿਆ ਹੋਵੇ।
ਆਇਆ ਭੈਣ ਤੋਂ ਤਾਂ ਮੈਂ ਬਚਾ ਕੇ ਆ ਗਈ। ਮੈਨੂੰ ਆਇਆ ਇੱਕ ਵਾਰ ਬਾਈ ਨਾਲ ਬਾਹਰੋਂ ਬਾਹਰ ਗੱਲ ਕਰ ਲਾਂ, ਫੇਰ ਹੀ ਆ। ਜੇ ਉਹ ਆ ਜੇ ਛੇਤੀ, ਫੇਰ ਹੀ ਮੈਂ ਆਪਦੀ ਡਿਊਟੀ ਤੇ ਜਾਵਾਂ। ਕਿੰਨਾ ਟਾਈਮ ਲਾਤਾ ਬਾਈ ਨੇ, ਆਇਆ ਹੀ ਨਹੀਂ ਹੈਗਾ।
ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ ਵੀਰਪਾਲ?
ਬਈ ਜਾਏ। ਹਾਂ, ਵਧੀਆ ਠੀਕ ਆ ਵੀਰੇ। ਕੀ ਬਣਿਆ ਆਪਣੇ ਕੰਮ ਦਾ? ਹੋਈ ਗੱਲਬਾਤ ਕਿ ਨਹੀਂ ਕੋਈ?
ਕੱਲ ਹੀ ਜਾ ਕੇ ਆਇਆ ਉਧਰ, ਮੈਂ ਤੇਰੇ ਕੋਲੇ ਆਉਣਾ ਹੀ ਸੀਗਾ, ਮੈਂ ਉਲਝਿਆ ਹੋਇਆ ਸੀ ਕੰਮ ਕਾਰ ਚ ਕਿਸੇ ਚ।
ਅੱਛਾ।
ਹਾਂ, ਤੇ ਉਧਰ ਤਾਂ ਮੈਂ ਗੱਲ ਫਾਈਨਲ ਕਰ ਆਇਆ।
ਤੇ ਹੁਣ ਕੀ ਕਹਿੰਦੇ ਕਰਿਆ ਹੈ ਵੀਰੇ?
ਹਾਂ, ਉਹਨਾਂ ਦਾ
ਨਾ ਬਾਈ, ਹੁਣ ਗੱਲ ਖੋਲ ਕੇ ਕਰ ਲੈਂਦਾ। ਤੈਨੂੰ ਤਾਂ ਹੁਣ ਪਤਾ ਹੀ ਆ ਵੀਰੇ, ਸਾਰੀ ਕਹਾਣੀ ਮੇਰੀ ਦੱਸੀ ਹੋਈ ਆ ਵੀ ਆਹ ਗੱਲਬਾਤ ਆ।
ਹਾਂ,
ਕੱਲ ਨੂੰ ਅਗਲਾ ਕਹਦੇ ਭਾਈ ਉਹਦੇ ਦੋ ਜਵਾਕ ਆ, ਫੇਰ ਔਖਾ ਹੋ ਜਾਂਦਾ ਹਨਾ।
ਨਹੀਂ ਇਹ ਤਾਂ ਚੱਕਰ ਵਾਲੀ ਗੱਲ ਹੀ ਨਹੀਂ, ਉਹ ਤਾਂ ਕਹਿੰਦੇ ਸਾਡੀ ਤਾਂ ਰੋਟੀ ਪੱਕਦੀ ਹੋ ਜੇ।
ਅੱਛਾ।
ਇਧਰੋਂ ਦਾ ਦੇਖ ਆਪਾਂ ਨੂੰ ਪਰਿਵਾਰ ਦਾ ਪਤਾ ਹੀ ਆ, ਉਧਰੋਂ ਮੈਂ ਮੰਨ ਕੇ ਚਲੋ ਸਹੁੰ ਖਾਨਾ ਬੰਦੇ ਦੀ, ਜੇ ਕੋਈ ਇਹੋ ਜਿਹੀ 19 21 ਵਾਲੀ ਗੱਲ ਕੱਲ ਨੂੰ ਹਨਾ ਤੰਗ ਤੰਗਾਈ ਵਾਲੇ ਕਰੇ।
ਉਹ ਤਾਂ ਗੱਲ ਠੀਕ ਆ।
ਹਾਂ, ਮਹਾ ਮਤਲਬ ਹੀ ਨਹੀਂ, ਉਹ ਤਾਂ ਅਸਲ ਵਿੱਚ ਨਾ ਪਹਿਲਾਂ ਮੈਂ ਤੈਨੂੰ ਦੱਸੀ ਸੀ ਗੱਲ, ਉਹਦਾ ਬਸ ਊਈਂ ਉਹਦੇ ਕੀੜਾ ਸੀ, ਕਹਿੰਦਾ ਵਿਆਹ ਕਰਾਉਂਦਾ ਨਹੀਂ, ਊਈਂ ਜਵਾਬ ਦੇ ਗਿਆ ਪਹਿਲਾਂ ਤਾਂ।
ਕਿਤੇ ਨਸ਼ੇ ਪੱਤੇ ਤਾਂ ਨਹੀਂ ਕਰਦਾ ਭਾਈ? ਹੂੰ। ਅੱਛਾ।
ਉਮਰ ਜ਼ਰੂਰ ਥੋੜੀ ਜਿਹੀ ਵੱਡੀ ਹੈ।
ਉਹ ਚੱਲ ਕੋਈ ਨਾ ਬਾਈ, ਉਮਰ ਤੋਂ ਕੀ ਲੈਣਾ।
ਹਾਂ, ਤੇ ਹੁਣ ਉਹਦੀਆਂ ਊਈਂ ਅੱਖਾਂ ਐ ਖੁੱਲਾਂ ਜਿਹੀਆਂ, ਹੁਣ ਮੰਨ ਗਿਆ।
ਅੱਛਾ, ਮੰਨ ਗਿਆ।
ਹਾਂ, ਹੁਣ ਤਾਂ ਫਿਰ ਤੈਨੂੰ ਪਤਾ
ਬਸ ਵੀਰੇ, ਮੇਰੀ ਗੱਲ ਸੁਣ, ਤੇਰੀ ਜ਼ਿੰਮੇਵਾਰੀ ਆ ਹੁਣ, ਠੀਕ ਆ?
ਮਾਹੀ ਪਰਵਾਹ ਹੀ ਨਾ ਕਰੋ।
ਹੁਣ ਤੈਨੂੰ ਤਾਂ ਪਤਾ, ਦੇਖ ਅਸੀਂ ਦੋ ਭੈਣਾਂ, ਸਾਡਾ ਕੋਈ ਸਹਾਰਾ ਨਹੀਂ।
ਹੂੰ।
ਜੇ ਹੁਣ ਮਾਂ-ਬਾਪ ਹੁੰਦੇ ਤਾਂ ਉਹ ਕਰ ਦਿੰਦੇ। ਹੁਣ ਮੇਰੀ ਭੈਣ ਤਾਂ ਮੰਨਦੀ ਨਹੀਂ ਹੈਗੀ, ਉਹ ਤਾਂ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ। ਹੁਣ ਮੇਰਾ ਪਿਆ ਸਗਨ, ਉਹ ਵੀ ਰਿਸ਼ਤੇ ਨੂੰ ਕਾਹਲੀ ਕਰਦੇ ਆ।
ਹਾਂ,
ਹੁਣ ਤੈਨੂੰ ਪਤਾ ਵੀਰੇ, ਮੈਂ ਆਵਦੀ ਕੱਲੀ ਭੈਣ ਨੂੰ ਛੱਡ ਕੇ, ਭਾਂਜਾ ਭਾਂਜੀ ਨੂੰ ਛੱਡ ਕੇ ਐ ਵਿਆਹ ਨਹੀਂ ਕਰਵਾ ਸਕਦੀ।
ਉਹ ਤਾਂ ਸਹੀ ਹੈ ਗੱਲ।
ਤੈਨੂੰ ਪਤਾ ਵੀਰੇ, ਉਹ ਸਾਰਾ ਦਿਨ ਸੋਚੀ ਜਾਂਦੀ ਰਹਿੰਦੀ ਆ।
ਦੇਖੋ ਮੈਨੂੰ ਤਾਂ ਤੁਹਾਡੀ ਸਾਰੀ ਹਿਸਟਰੀ ਦਾ ਪਤਾ ਗਾ, ਤੁਹਾਡੇ ਨਾਲ ਮੈਂ ਧੋਖਾ ਤਾਂ ਨਹੀਂ ਕਰਦਾ, ਇੰਨਾ ਕੁ ਤਾਂ ਤੁਹਾਨੂੰ ਮਾਣ ਆ ਮੇਰੇ ਤੇ।
ਹਾਂ, ਉਹ ਤਾਂ ਗੱਲ ਠੀਕ। ਹਾਂ ਵੀਰੇ, ਉਹ ਤਾਂ ਮੈਨੂੰ ਪਤਾ ਗਾ।
ਹਾਂ, ਖੁੱਲਾ ਡੁੱਲਾ ਘਰ-ਬਾਰ ਆ, ਵਧੀਆ ਰਾਜ ਕਰੂਗੀ।
ਠੀਕ ਆ।
ਹਾਂ, ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਬਸ ਇਧਰੋਂ ਨਾ ਚਹੇੜ ਵਾਲੀ ਗੱਲ ਕਰਾ ਦਿਓ ਕਿਤੇ ਕੱਲ ਨੂੰ ਹਨਾ, ਉਹਨੂੰ ਪੁੱਛ ਲਈ ਤੂੰ।
ਮੈਂ ਆਪ ਹੀ ਗੱਲ ਕਰ ਲਊ ਵੀਰੇ ਭੈਣ ਨਾਲ, ਤੂੰ ਬੇਫਿਕਰ ਰਹਿ।
ਹਾਂ।
ਹੁਣ ਮੈਂ ਤਾਂ ਹੀ ਤੈਨੂੰ ਬਾਹਰ ਬੁਲਾਇਆ ਸੀ ਵੀ ਪਹਿਲਾਂ ਇੱਕ ਵਾਰ ਤੇਰੇ ਨਾਲ ਗੱਲ ਕਲੀਅਰ ਕਰ ਲਾਂ, ਭੈਣ ਨਾਲ ਤਾਂ ਉਸ ਤੋਂ ਬਾਅਦ ਹੀ ਕਰੂੰਗੀ। ਹੁਣ ਤੈਨੂੰ ਪਤਾ ਉਹ ਤਾਂ ਨਹੀਂ ਮੰਨਦੀ, ਉਹਨੂੰ ਤਾਂ ਐਂ ਆ ਵੀ ਚੱਲ ਕੀ ਪਤਾ ਹਨਾ ਉਹ ਐਂ ਹੋ ਜੇ ਐਂ ਹੋ ਜੇ, ਜਵਾਕਾਂ ਦਾ ਕਰਕੇ ਆ ਵੀ ਮੈਂ ਜਵਾਕਾਂ ਨੂੰ ਗੋਡੇ ਲਾਈ ਬੈਠੀ ਆ ਇੱਥੇ, ਵੀ ਇਹ ਵੀ ਮੇਰਾ ਘਰ-ਬਾਰ ਆ।
ਹੂੰ। ਹਾਂ,
ਚੱਲ ਫੇਰ ਵੀ ਮੈਂ ਉਹਨੂੰ ਮਨਾਉਂਗੀ। ਬਸ ਫਿਰ ਹੁਣ ਗੱਲ ਪੱਕੀ ਸਮਝਾ ਤੇਰੇ ਬੰਨਿਓ।
ਪੱਕੀ ਆ ਬਸ, ਮੈਨੂੰ ਤਾਂ ਇਹੀ ਜੇ ਮੂੰਹ ਤੇ ਗੱਲ ਹੀ ਹੋ ਜਾਂਦੀ ਵਧੀਆ ਸੀ।
ਉਹ ਕੋਈ ਨਾ ਵੀਰੇ, ਬਸ ਤੂੰ ਮੇਰੇ ਨਾਲ ਕਰ ਲਈ ਗੱਲ, ਬਹੁਤ ਆ। ਬਾਕੀ ਜ਼ਿੰਮੇਵਾਰੀ ਰਹਿ ਗਈ ਮੇਰੀ ਆਪੀ ਭੈਣ ਨੂੰ ਮਨਾਉਣ ਦੀ, ਮੈਂ ਆਪੀ ਮਨਾ ਲੂੰਗੀ।
ਹਾਂ, ਠੀਕ ਹੈ,
ਚੱਲ ਠੀਕ ਆ, ਚੰਗਾ ਵੀਰੇ।
ਉਹਨਾਂ ਨੂੰ ਕਰਦੇ ਆ ਫਿਰ ਮੈਂ। ਹਾਂ, ਉਧਰੋਂ।
ਹਾਂ, ਤੂੰ ਉਹਨਾਂ ਨੂੰ ਹਾਂ ਕਰ ਦੇ, ਭੈਣ ਨੂੰ ਮਨਾਉਣ ਦੀ ਜ਼ਿੰਮੇਵਾਰੀ ਮੇਰੀ ਆ।
ਠੀਕ ਹੈ,
ਹੁਣ ਮੈਂ ਵੀ ਜਾਣਾ, ਲੇਟ ਹੋਈ ਜਾਂਦੀ, ਮੈਂ ਜੌਬ ਤੇ ਜਾਣਾ।
ਠੀਕ ਹੈ, ਠੀਕ ਹੈ, ਚੱਲ ਠੀਕ ਹੈ ਫਿਰ, ਚੰਗਾ।
ਠੀਕ ਆ, ਚੰਗਾ ਵੀਰੇ। ਚੱਲ ਆ ਤਾਂ ਵਧੀਆ ਹੋ ਗਿਆ। ਚੱਲ ਉਮਰ 'ਚ ਕੀ ਰੱਖਿਆ, ਫਿਰ ਕੀ ਹੋ ਗਿਆ ਜੇ ਉਮਰ ਦਾ ਵੱਡਾ। ਤੇ ਹੁਣ ਭੈਣ ਦੀ ਵੀ ਉਮਰ ਹੋਈ ਪਈ ਆ, ਬਾਕੀ ਦੋ ਜਵਾਕਾਂ ਦੀ ਮਾਂ ਗੀ, ਚੱਲ ਸਾਂਭ ਲੈਣਗੇ। ਬਾਕੀ ਘਰ-ਬਾਰ ਵੀ ਵੀਰਾ ਕਹਿੰਦਾ ਵੀ ਵੱਡਾ ਗਾ। ਚੱਲ ਮੈਨੂੰ ਤਾਂ ਐਂ ਆ ਵੀ ਭੈਣ ਦਾ ਰਿਸ਼ਤਾ ਹੋ ਗਿਆ, ਉਦੋਂ ਬਾਅਦ ਮੈਂ ਵੀ ਸੌਖਲ ਹੋ ਜਾਊਂਗੀ, ਮੈਨੂੰ ਵੀ ਟੈਨਸ਼ਨ ਫਰੀ ਹੋ ਜਾਊਂਗੀ। ਚੱਲ ਮੇਰਾ ਰਿਸ਼ਤਾ ਤਾਂ ਹੁੰਦਾ ਰਹੂਗਾ, ਪਹਿਲਾਂ ਭੈਣ ਦਾ ਕੰਮ ਨਿਬੇੜਾਂ। ਚੱਲ ਕਿਤੇ ਉਹਨੂੰ ਵੀ ਨਾ ਪਤਾ ਲੱਗ ਜੇ ਵੀ ਹਜੇ ਇੱਥੇ ਹੀ ਫਿਰਦੀ ਆ। ਜਾਂਦੀ ਆ ਮੈਂ ਤਾਂ।
ਓਹੋ ਮੀਤ, ਕੀ ਕਰਦੀ ਆ?
ਕੁਛ ਨਹੀਂ ਜੀ, ਤੁਸੀਂ ਆ ਗਏ?
ਹਾਂ, ਪਾਣੀ ਦੀ ਘੁੱਟ ਲੈ ਕੇ ਆ ਯਾਰ।
ਆ ਗਈ, ਆ ਗਈ, ਪਾਣੀ ਤਾਂ ਮੈਂ ਲਿਆਉਣੀ ਆ।
ਇੰਨੀ ਗਰਮ ਲੋ ਚੱਲਦੀ ਆ ਨਾ, ਬੰਦਲਾਤ ਆ। ਰੱਬ ਵੀ ਬੈਰੀ ਬਣਿਆ ਪਿਆ ਵੀ ਦੱਸ ਭੋਰਾ ਮੀਂਹ ਪਾ ਦੇ।
ਠੰਡ ਹੋ ਜੇ ਦੱਸ।
ਆ ਲਓ ਜੀ ਪਾਣੀ।
ਲਿਆ ਪਾਣੀ ਲਿਆ।
ਤੇ ਤੁਸੀਂ ਇੰਨੀ ਜਲਦੀ ਖੇਤੋਂ ਆ ਗਏ ਅੱਜ? ਨਾਲੇ ਤਾਂ ਤੁਸੀਂ ਕਹਿੰਦੇ ਸੀ ਅਸੀਂ ਪਾਣੀ ਲਾਉਣਾ ਅੱਜ ਤਾਂ ਸਾਰਾ ਦਿਨ, ਇਹ ਨਹੀਂ ਪਤਾ ਰਾਤ ਵੀ ਉੱਥੇ ਲੰਘ ਜੇ।
ਉਹ ਪਾਣੀ ਲਾਉਣਾ ਸੀਗਾ, ਸਵੇਰ ਦਾ ਪਾਣੀ ਲਾਉਣ ਗਿਆ ਹੋਇਆ ਸੀਗਾ।
ਹਾਂਜੀ।
ਲਾਈਟ ਨਹੀਂ ਆਈ ਹੈਗੀ, ਬੈਠਾ ਝਾਕੀ ਗਿਆ, ਮੁੜ ਕੇ ਪਤਾ ਕੀਤਾ ਤਾਂ ਤਾਰ ਟੁੱਟੀ ਪਈ ਹੈ, ਕੋਈ ਟਰਾਲੀ ਟਰੂਲੀ ਮਾਰ ਗਿਆ ਖੰਭੇ 'ਚ। ਜਾ ਕੇ ਉੱਥੇ ਪਤਾ ਕੀਤਾ ਬਿਜਲੀ ਵਾਲਿਆਂ ਤੋਂ, ਉਹ ਕਹਿੰਦੇ ਵੀ ਸ਼ਾਮ ਤੱਕ ਤਾਰ ਜੁੜੂਗੀ। ਪਰ ਮੈਂ ਉੱਥੇ ਘਰੇ ਉੱਥੇ ਵੀ ਕੀ ਕਰੀ ਜਾਂਦੇ, ਮੈਂ ਕਿਹਾ ਚੱਲ ਘਰੇ ਵਗ ਜਾਂਦਾ ਫਿਰ ਮੈਂ।
ਚਲ ਆਹ ਤਾਂ ਵਧੀਆ ਕੀਤਾ, ਉੱਥੇ ਗਰਮੀ 'ਚ ਮੱਚਣ ਨਾਲੋਂ ਘਰੇ ਪੈ ਜਾਓਗੇ, ਆਰਾਮ ਕਰ ਲਓਗੇ।
ਉਹ ਹੋਰ।
ਤੇ ਨਾਲੇ ਨਾ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀਗੀ?
ਮੈਂ ਕਹਿੰਦੀ ਸੀ ਮੈਂ ਪਿੰਡ ਨਾ ਜਾ ਆਉਂਦੀ ਚਾਰ ਕੁ ਦਿਨ।
ਉਹ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਹੈਗੀ, ਪਿੰਡ ਜਾ ਕੇ ਤੂੰ ਕਰੇਂਗੀ ਕੀ? ਰੋਟੀਆਂ ਇੱਥੇ ਥੱਪੀ ਨੇ ਜਾ ਕੇ ਲੰਗਰ ਉੱਥੇ ਥੱਪਣਾ ਪਊਗਾ। ਐਂ ਤਾਂ ਤੈਨੂੰ ਹੈ ਨਹੀਂ ਵੀ 4 ਦਿਨ ਜਾ ਕੇ ਉੱਥੇ ਆਰਾਮ ਕਰ ਲੇਂਗੀ।
ਚਲੋ ਕੋਈ ਨਹੀਂ ਜੀ, ਰੋਟੀਆਂ ਤਾਂ ਚੱਲ ਆਪਦਾ ਘਰ ਦਾ ਕੰਮ ਤਾਂ ਹੁਣ ਕਰਨਾ ਹੀ ਹੁੰਦਾ।
ਉਹ ਘਰ ਦਾ ਕੰਮ ਕਰਨਾ, ਮੈਨੂੰ ਤਾਂ ਨਾ ਮੇਰੇ ਸਾਲਿਆਂ ਦੀ ਸਮਝ ਨਹੀਂ ਆਉਂਦੀ ਹੈਗੀ। ਇੱਕ ਤਾਂ ਉਹ ਵੱਡਾ ਨਗੜਾਊ ਵਾਲਾ, ਉਹਨੇ ਊਂ ਨੀ ਵਿਆਹ ਕਰਾਇਆ ਹੈਗਾ, ਉਹ ਦੂਜਾ ਦੂਜਾ ਨਹੀਂ ਕਰਾਉਂਦਾ ਹੈਗਾ, ਦੱਸ।
ਚਲੋ ਕੋਈ ਨਹੀਂ, ਇਹ ਤਾਂ ਕਿਸਮਤ ਦੇ ਸਾਰੇ ਆ, ਕਿਸੇ ਦੇ ਸਾਰੇ ਥੋੜੀ ਆ, ਉਹ ਤਾਂ ਜਦੋਂ ਹੋਣਾ ਉਹਦੀ ਹੋਣਾ ਨਾ।
ਉਹ ਕੁਛ ਆਪਦੇ ਲੱਛਣ ਵੀ ਹੋਣੇ ਚਾਹੀਦੇ ਆ। ਨਾਲੇ ਰਹੀ ਗੱਲ, ਕੁੜੀ ਜਾਂਦੀ ਹੁੰਦੀ ਆ ਆਪਦੇ ਪੇਕੇ ਵੀ 4 ਦਿਨ ਉੱਥੇ ਆਰਾਮ ਕਰਾਉਂਗੀ, ਉੱਥੇ ਤਾਂ ਸਗੋਂ ਇਦੂ ਵੱਧ ਕੰਮ ਆ। ਇੱਥੇ ਤੇਰੇ ਨਾਲ ਮਾਂ ਤਾਂ ਕਰਾ ਦਿੰਦੀ ਆ ਕੰਮ, ਉੱਥੇ ਕੌਣ ਕਰਾਊਗਾ? ਥੱਪੀ ਜਿਹੀ ਲੰਗਰ ਗਰਮੀ ਚ ਮੁੜ ਕੇ ਹੋ ਜੀ ਬਿਮਾਰ, ਬਿਪਤਾ ਮੈਨੂੰ ਪਾਏਂਗੀ।
ਚਲੋ ਕੋਈ ਨਹੀਂ ਜੀ, ਫਿਰ ਤੁਹਾਡੀ ਮਰਜ਼ੀ ਹੈ।
ਉਹ ਸੱਚ ਮੇਰੇ ਤਾਂ ਨਾ ਉਹੀ ਗੱਲ ਆ, ਤੂੰ ਨਾ ਬਲੱਡ ਵਧਾ ਦਿੰਦੀ ਬਿਨਾਂ ਗੱਲ ਤੋਂ। ਬਾਪੂ ਦਾ ਫੋਨ ਆਇਆ ਸੀਗਾ।
ਅੱਛਾ, ਬਾਪੂ ਜੀ ਦਾ ਫੋਨ ਆਇਆ ਸੀ ਜੀ?
ਹਾਂ।
ਕੀ ਕਹਿੰਦੇ ਸੀ?
ਕੁਛ ਨਹੀਂ, ਹਾਲ ਚਾਲ ਪੁੱਛਦਾ ਸੀ, ਤੇਰਾ ਪੁੱਛਦਾ ਸੀਗਾ। ਮੁੜ ਕੇ ਭਈ ਪੁੱਛਣ ਲੱਗਿਆ ਕਦੋਂ ਆਉਂਗੇ? ਮੈਂ ਕਿਹਾ ਬਾਪੂ 2-4 ਦਿਨ ਨਾ ਪਾਣੀ ਆ ਲਾਈ ਜਾਂਦੇ ਆ, ਇਹ ਕੰਮ ਨਿਬੇੜਾਂਗੇ।
ਹੂੰ।
ਕਹਿੰਦਾ ਕੋਈ ਜ਼ਰੂਰੀ ਗੱਲ ਕਰਨੀ ਆ। ਮੈਂ ਕਿਹਾ ਜੇ ਕੋਈ ਬਾਹਲੇ ਜ਼ਰੂਰੀ ਕੰਮ ਹੈਗਾ ਫਿਰ ਛੱਡ ਕੇ ਕੰਮ ਆ ਜਾਂਦੇ ਆ ਹਨਾ। ਤੇ ਮੈਂ ਪੁੱਛਿਆ ਸੀ, ਮੈਂ ਕਹੂੰ ਸੁੱਖ ਸਾਂਦ ਤਾਂ ਹੈਗੀ ਆ?
ਹਾਂਜੀ।
ਕਹਿੰਦਾ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ ਜੇ ਬਾਹਲੀ ਕਾਹਲੀ ਹੈ ਤਾਂ ਆ ਜਾਂਦੇ ਆ। ਮੁੜ ਕੇ ਫਿਰ ਆਪ ਹੀ ਕਹਤਾ, ਕਹਿੰਦਾ ਕੰਮ ਤਾਂ ਜ਼ਰੂਰੀ ਆ, ਬਹਿ ਕੇ ਗੱਲ ਕਰਾਂਗੇ। ਕਹਿੰਦਾ ਇਹੋ ਜਿਹੀਆਂ ਫੋਨ ਤੇ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਤੇ ਤੁਸੀਂ ਇੱਥੇ ਹੀ ਆ ਜਾਓ।
ਹਾਂ। ਫਿਰ ਬਾਪੂ ਜੀ ਨਾਲ ਗੱਲ ਜੀ ਟੋਹ ਤਾਂ ਲੈਂਦੇ ਸਮਾਰ ਕੇ ਵੀ ਇਹੋ ਜਿਹੀ ਕੀ ਗੱਲ ਆ।
ਐਂ ਤਾਂ ਓਹੋ ਮੇਰੀ ਪੂਰੀ ਗੱਲ ਸੁਣ ਲਿਆ ਕਰ। ਇੱਕ ਤਾਂ ਨਾ ਵਿੱਚੋਂ ਤੂੰ ਟੋਕਣ ਲੱਗ ਜਾਂਦੀ ਹੁੰਦੀ ਆ।
ਹਾਂਜੀ।
ਸਾਰਾ ਕੁਝ ਟੋਕ ਕੇ ਦੇਖ ਲਿਆ ਸੀਗਾ, ਐਂ ਵੀ ਕਹਿ ਕੇ ਦੇਖ ਲਿਆ ਸੀ ਵੀ ਬਾਹਲਾ ਜ਼ਰੂਰੀ ਹੈ ਤਾਂ ਅੱਜ ਆ ਜਾਂਦੇ ਆ। ਮੁੜ ਕੇ ਬਾਪੂ ਕਹਿੰਦਾ ਵੀ ਐਡੀ ਵੀ ਜ਼ਰੂਰੀ ਨਹੀਂ ਹੈਗੀ, ਮੈਨੂੰ ਇਹ ਕੰਮ, ਕਹਿੰਦਾ 2-4 ਦਿਨ ਕਹਿੰਦਾ ਮੈਂ ਪਿੰਡ ਨਹੀਂ ਹੈਗਾ ਤੇ ਮੈਂ ਜਦੋਂ ਆ ਗਿਆ ਕਹਿੰਦਾ ਫੋਨ ਕਰ ਦੂੰਗਾ, ਫਿਰ ਤੁਸੀਂ ਆ ਜਾਓ।
ਅੱਛਾ। ਠੀਕ ਹੈ ਜੀ।
ਕਹਿੰਦਾ ਬਹਿ ਕੇ ਗੱਲ ਕਰਾਂਗੇ, ਫੋਨ ਤੇ ਦੱਸਣ ਵਾਲੀਆਂ ਨਹੀਂ ਹੈਗੀਆਂ।
ਚਲੋ ਕੋਈ ਗੱਲ ਨਹੀਂ ਜੀ, ਫਿਰ 2-4 ਦਿਨਾਂ ਨੂੰ ਜਾ ਆਵਾਂਗੇ, ਨਾਲੇ ਚੱਲ ਉਦੋਂ ਨੂੰ ਮਾਂ ਆ ਜੂਗੀ।
ਮਾਂ ਆ ਜੂਗੀ? ਕਿਉਂ, ਮਾਂ ਕਿੱਥੇ ਵਗ ਗਈ?
ਮਾਂ ਤਾਂ ਨਾ ਜੀ ਉਹ ਅੱਜ ਅਚਾਨਕ ਹੀ ਜਦੋਂ ਤੁਸੀਂ ਖੇਤ ਨੂੰ ਤੁਰ ਗਏ ਸੀ, ਕੁੜੀ ਦਾ ਫੋਨ ਆ ਗਿਆ ਸੀ।
ਕਿਉਂ, ਸੁੱਖ ਤਾਂ ਹੈਗੀ ਆ?
ਸੁੱਖ ਕਿੱਥੋਂ ਆ, ਉਹਦੇ ਤਾਂ ਨਾ ਵਿਚਾਰੀ ਦੇ ਦਰਦ ਉੱਠ ਖੜਿਆ ਸੀ ਅਚਾਨਕ ਹੀ।
ਹਾਂ, ਮੈਨੂੰ ਤਾਂ ਫੋਨ ਕਰਦਿਆ ਕਰੋ, ਦੱਸ ਉਹੀ ਗੱਲਾਂ ਤੇਰੀਆਂ। ਫਿਰ ਐਡੀ ਵੱਡੀ ਘਰੇ ਗੱਲ ਹੋ ਜਾਂਦੀ ਆ, ਆਪਦਾ ਪੇਕਿਆਂ ਬਾਰੇ ਮਾੜੀ ਜੀ ਗੱਲ ਹੋ ਜਾਂਦੀ ਆ, ਉਹਦੀ ਦੱਸ ਦੇਣੀ ਹੁੰਦੀ ਆ ਮੈਨੂੰ। ਤੇ ਮੇਰੀ ਭੈਣ ਬਿਮਾਰ ਆ, ਮੈਨੂੰ ਤੂੰ ਫੋਨ ਕਰਕੇ ਨਹੀਂ ਦੱਸ ਸਕੀ ਹੈਗੀ।
ਗੱਲ ਤਾਂ ਸੁਣੋ ਨਾ ਜੀ, ਤੁਸੀਂ ਤਾਂ ਉਹੀ ਬੀਪੀ ਹਾਈ ਕਰ ਲੈਂਦੇ ਹੋ 24 ਘੰਟੇ।
ਉਹ ਫਿਰ ਬੀਪੀ ਹਾਈ ਨਾ ਕਰਾਂ ਤਾਂ ਹੋਰ ਕੀ ਕਰਾਂ, ਦੱਸ ਮੈਂ?
ਮੈਂ ਤਾਂ ਤੁਹਾਨੂੰ ਫੋਨ ਕਰਦੀ ਸੀ, ਚਾਹੇ ਮੰਮੀ ਨੂੰ ਪੁੱਛ ਲਿਓ ਆਈ ਨੂੰ, ਉਹ ਮੈਨੂੰ ਕਹਿੰਦੇ ਵੀ ਤੁਸੀਂ ਫੋਨ ਨਾ ਕਰ ਬੰਟੂ ਨੂੰ ਵੀ ਐਵੇਂ ਟੈਨਸ਼ਨ ਲਊਗਾ, ਖੇਤ ਉਹ ਪਾਣੀ ਲਾਉਣ ਗਿਆ, ਕੰਮ ਵਿੱਚ ਹੀ ਰਹਿ ਜਾਂਦਾ, ਮੁੜ ਕੇ ਮਸਾਂ ਵਾਰੀ ਆਈ ਹੈ, ਤਾਂ ਕਰਕੇ ਮੈਂ ਤਾਂ ਤੁਹਾਨੂੰ ਫੋਨ ਨਹੀਂ ਕੀਤਾ ਹੈਗਾ।
ਹਾਂ, ਉਹ ਮੇਰੀ ਗੱਲ ਸੁਣ, ਮਾਂ ਕਦੋਂ ਕਦੀ ਗਈ ਹੈ, ਪਹੁੰਚ ਕੇ ਤੇਰੀ ਗੱਲ ਹੋ ਗਈ ਕਿ ਮੈਂ ਫੋਨ ਲਾ ਕੇ ਪੁੱਛਾਂ ਵੀ ਕੁੜੀ ਕਿਵੇਂ ਆ?
ਮਾਂ ਕਹਿੰਦੀ ਮੈਂ ਜਾਨੀ ਆ।
ਮੇਰੀ ਗੱਲ ਸੁਣੋ ਜੀ, ਮੈਂ ਫੋਨ ਲਾ ਕੇ ਪੁੱਛ ਲਿਆ ਸੀ, ਮਾਂ ਕਹਿੰਦੀ ਮੈਂ ਪਹੁੰਚ ਗਈ ਆਂਗੀ।
ਹਾਂ। ਕੀ ਕਹਿੰਦੇ ਫਿਰ? ਹਾਂ, ਕੁੜੀ ਕਿਵੇਂ ਆ, ਮੈਨੂੰ ਉਹ ਦੱਸ।
ਕੁੜੀ ਦੇ ਤਾਂ ਨਾ ਉਹ ਕਹਿੰਦੇ ਤੇਜ਼ਾਬ ਨਾਲ ਬਾਹਲਾ ਦਰਦ ਜਿਹਾ ਉੱਠ ਖੜਿਆ ਸੀ, ਉਹ ਐਸਿਡ ਜਿਹਾ ਚੜ ਗਿਆ ਸੀ ਸਿਰ ਨੂੰ ਤੇ ਉਹਦੇ ਕਾਰਨ ਹੀ ਸੀਗਾ।
ਉਹੀ ਗੱਲਾਂ ਇਹਨਾਂ ਦੀਆਂ, ਨਾਲੇ 20 ਵਾਰੀ ਸਮਝਾਏ ਭਈ ਤੇਰੇ ਤੇਜ਼ਾਬ ਬਣਦਾ, ਅਬਲਾ ਸਬਲਾ ਨਾ ਖਾਇਆ ਕਰ, ਇਹ ਕੁੜੀ ਜੀ ਵੀ ਨਾ ਹਟਦੀ ਨਹੀਂ ਹੈਗੀ ਦੱਸ।
ਨਹੀਂ ਜੀ, ਹੁਣ ਤੁਸੀਂ ਇੰਨਾ ਫਿਕਰ ਨਾ ਕਰੋ, ਹੁਣ ਕੁੜੀ ਠੀਕ ਆ। ਮੇਰੀ ਮਾਂ ਨਾਲ ਸਾਰੀ ਗੱਲ ਹੋ ਗਈ ਤੇ ਕੁੜੀ ਨੇ ਵੀ ਮੇਰੇ ਨਾਲ ਗੱਲ ਕੀਤੀ ਆ। ਕੁੜੀ ਕਹਿੰਦੀ ਭਾਬੀ ਮੇਰਾ ਫਿਕਰ ਨਾ ਕਰਿਓ, ਹੁਣ ਮੈਂ ਠੀਕ ਆ। ਉਹ ਕਹਿੰਦੀ ਸੀਗੀ ਮੈਨੂੰ ਪਹਿਲਾਂ ਹੀ, ਉਹ ਕਹਿੰਦੀ ਵੀਰਾ ਤਾਂ।
ਉਹ ਮੈਨੂੰ ਤਾਂ ਨਾ ਉਹੀ ਗੱਲ ਬਿਪਤਾ ਹੀ ਆ, ਚਾਰੇ ਪਾਸੋਂ ਬਿਪਤਾ। ਘਰੇ ਆਉਣਾ ਤੂੰ ਕੁਛ ਨਾ ਕੁਛ ਬਿਪਤਾ ਚ ਪਾ ਦਿੰਦੀ ਆ, ਖੇਤ ਦਾ ਕੰਮ ਨਿਬੇੜਨ ਜਾਂਦਾ ਉੱਥੇ ਬਿਪਤਾ ਪੈ ਜਾਂਦੀ ਆ। ਹੁਣ ਨਾ ਮੇਰਾ ਸਿਰ ਬਾਹਲਾ ਫਟੀ ਜਾਂਦਾ, ਮੈਨੂੰ ਚਾਹ ਦੀ ਘੁੱਟ ਬਣਾ ਦੇ ਤੂੰ ਪਰ।
ਚਲੋ ਕੋਈ ਨਹੀਂ, ਚਾਹ ਦੀ ਘੁੱਟ ਤਾਂ ਮੈਂ ਬਣਾ ਦਿੰਦੀ ਆ, ਨਾਲੇ ਇੰਨਾ ਨਾ ਘਬਰਾਇਆ ਨਾ ਕਰੋ, ਤਾਂ ਹੀ ਤੁਹਾਡਾ ਬਲੱਡ ਵੱਧ ਜਾਂਦਾ ਗਾ। ਕੋਈ ਨਹੀਂ, ਤੁਸੀਂ ਇੱਥੇ ਆਰਾਮ ਨਾਲ ਪਾਓ, ਨਹੀਂ ਉੱਥੇ ਬੈੱਡ ਤੇ ਪੈ ਜਾਓ, ਮੈਂ ਚਾਹ ਬਣਾਉਣੀ ਆ ਘੁੱਟ ਕੁ।
ਉਹ ਘਬਰਾਵਾਂ ਨਾ ਤਾਂ ਬਲੱਡ ਨਾ ਵਧੂ, ਹੋਰ ਕੀ ਹੋਊਗਾ? ਮਹੀਨਾ ਪਤਾ ਕਿਹੜਾ ਚੱਲੀ ਜਾਂਦਾ, ਇੱਕ ਤਾਂ ਊਂ ਤਪਾਏ ਪਿਆ ਗਰਮੀ ਨੇ, ਇੱਕ ਤੇਰੇ ਵਰਗੀ ਗੱਲਾਂ ਇਹੋ ਜਿਹੀਆਂ ਸੁਣਾ ਦੀਆਂ। ਜਾਂ ਚਾਹ ਦੀ ਘੁੱਟ ਬਣਾ ਦੇ ਹੁਣ ਮੈਨੂੰ।
ਮੈਂ ਤਾਂ ਉਹੀ ਸੰਨ ਵਿਚਾਲੇ ਮਾੜੀ ਵੱਜ ਜਾਂਦੀ ਆ, ਲਿਆ ਦਿੰਦੀ ਆ ਚਾਹ।
ਆਹ ਸੰਨ ਵਿਚਾਲੇ ਗੱਲਾਂ ਹੀ ਇਹੋ ਜਿਹੀਆਂ ਹੁੰਦੀਆਂ ਨੇ ਵੀ ਦੱਸ ਤੂੰ ਮੈਨੂੰ ਤਾਂ ਫੋਨ ਕਰਦੇ ਵੀ ਕੁੜੀ ਬਿਮਾਰ ਹੋ ਗਈ ਆ। ਉਹ ਮਾਂ ਨੂੰ ਤੋਰਤਾ ਗਰਮੀ 'ਚ, ਉਹ ਤੋਰਤੀ ਗਾਹਾਂ, ਜੇ ਉਹਦਾ ਕੁਛ ਉਹਨੂੰ ਹੋ ਗਿਆ ਫੇਰ ਮੈਨੂੰ ਬਿਪਤਾ।
ਓਏ ਪਲਟਾ ਉਰੇ ਆ ਬਲੇ।
ਹਾਂ ਬਾਪੂ। ਹਾਂ।
ਉਹਦੇ ਨਾਲ ਵਿਚੋਲੇ ਨਾਲ ਮੇਰੀ ਗੱਲ ਹੋ ਗਈ ਤੇ ਮੈਂ ਕੁੜੀ ਪਰੋਣਾ ਬੁਲਾਏ ਨਾ।
ਅੱਛਾ। ਅੱਛਾ, ਕੀ ਆਦਾ ਵਿਚੋਲਾ?
ਠੀਕ ਹੈ। ਵਿਚੋਲਾ ਕਹਿੰਦਾ ਭਾਈ ਵੀ ਐਂ ਕਰਕੇ ਆਹ ਕਹਾਣੀ ਉਹਨੇ ਸਾਰੀ ਦੱਸਤੀ ਮੈਨੂੰ ਵੀ ਦੋ ਜਵਾਕ ਹਨ ਤੇ 2.5 ਕਿੱਲੇ ਵਾਹਣ ਦੇ ਜਵਾਕਾਂ ਦੇ ਨਾਂ ਨਾਲ।
ਹੂੰ। ਅੱਛਾ। ਅੱਛਾ, ਜਵਾਕ ਕਿੱਡੇ ਕਿੱਡੇ ਕੁ ਹੈਗੇ?
ਜਵਾਕ ਇੱਕ ਤਾਂ ਹੈਗਾ 9 ਸਾਲ ਦਾ, ਇੱਕ 7 ਕੁ ਸਾਲ ਦਾ।
ਅੱਛਾ। ਅੱਛਾ।
ਜਵਾਕ ਤਾਂ ਖਰ ਹੁਸ਼ਿਆਰ ਨਾ ਚਲ।
ਅੱਛਾ ਤਾਂ ਹੈਗੇ ਆ ਬਾਪੂ ਯਾਰ, ਉੱਪਰ ਆਏ ਹੈਗਾ ਹੁਣ ਜਦੋਂ ਇੱਥੇ ਜਵਾਕ ਫਿਰਿਆ ਕਰਨਗੇ ਯਾਰ ਲੋਕਾਂ 'ਚ ਕਿਵੇਂ ਉਹ ਕਰਿਆ ਕਰਾਂਗੇ ਯਾਰ।
ਕੋਈ ਮੇਰੀ ਗੱਲ ਪਹਿਲਾਂ ਸੁਣ ਲੈ ਗਿਆ ਜਿਹੜੀ ਗੱਲ, ਮੈਂ ਕੋਈ ਅਣਜਾਣ ਨਹੀਂ, ਨਿਆਣਾ ਨਹੀਂ। ਪਹਿਲਾਂ ਇਹਨਾਂ ਗੱਲਾਂ 'ਚ ਉਹ ਪੱਕ ਗਿਆ ਤੇ ਇਹ ਮਗਰੇ ਤੈਨੂੰ ਦਾਗ ਲੱਗੀ ਜਾਂਦਾ ਹੈ। ਵੀ ਜਵਾਕ ਉਹਦੇ ਨਾਲ ਮੈਂ ਗੱਲ ਇਹ ਕਰੀ ਆ ਵੀ ਸਾਲ 6 ਮਹੀਨੇ ਸਾਲ ਤਾਂ ਜੋ ਕਿਹੜਾ ਬਾਗਾ ਜਵਾਕ ਪੜਨ ਲੱਗ ਗਿਆ ਉੱਥੇ ਸਾਲ ਤੋਂ ਲਾਉਣੀ ਪੈਂਦਾ ਵੀ ਸਾਲ ਭਾਈ ਜਵਾਕ ਲਾਉਣ ਨਾਨਕੀ, ਉਦੋਂ ਬਾਅਦ ਸਾਡੇ ਕੋਲੇ ਆਉਣ।
ਹੂੰ ਹੂੰ। ਹਾਂ ਤਾਂ ਗੱਲ ਠੀਕ ਹੈਗੀ, ਪਰ ਪੱਕੀ ਗੱਲ ਨਹੀਂ ਗੱਲ ਵੀ ਜਾਂ ਤਾਂ ਵੀ ਸਾਲ ਦੋ ਦੋ ਸਾਲ ਆਉਣ ਨਾ ਹਜੇ ਇੱਥੇ।
ਹਾਂ ਨਾ ਕੀ ਰਾਜ ਜਦੋਂ ਆਪਾਂ ਸਾਲ ਦਾ ਗੱਲ ਕਰ ਲਈ, ਜੇ ਹੁਣ ਨਾਨਕੇ ਚੰਗ ਮਾੜੇ ਜਿਹੇ ਹੁਸ਼ਿਆਰ ਹੋਏ ਚੱਜ ਦੇ ਹੋਏ 2.5 ਕਿੱਲੇ ਵਾਹਣ ਦੇ ਨਾ, ਹੁਣ ਭੈਣ ਦਾ 70-80 ਹਜ਼ਾਰ ਨੂੰ ਵਾਹਣ ਲੱਗਦਾ ਠੇਕੇ ਦੇ ਉੱਤੇ, ਤੇ ਉਹ ਜਵਾਕਾਂ ਨੂੰ ਉਹਨਾਂ ਦਾ ਠੇਕੇ ਨਹੀਂ ਮੁੱਕਦਾ।
ਹਾਂ, ਉਹ ਤਾਂ ਠੀਕ ਹੈ ਖੈਰ ਗੱਲ।
ਉਹ ਆਲਾ ਕਿਉਂ ਨਾਨਕੇ ਕਿਉਂ ਉਹ ਕਰਨਗੇ ਆਪਦੇ ਗਾਹਾਂ ਲੱਗਦਾ ਭਾਵੇਂ ਕਿਵੇਂ ਹੈ, ਅਗਲਾ ਦਾ ਬਗਾਨੇ ਚੁੱਲ੍ਹੇ ਕਿਉਂ ਭਿੱਜ ਗਈ।
ਹੂੰ।
ਕਿਰਾਂ ਅਗਲੇ ਨੇ ਗੱਲ ਤਾਂ ਕਰਨੀ ਹੁੰਦੀ ਹੈ, ਕਈ ਵਾਰੀ ਨਾਨਕੇ ਨਾ ਚੱਲਣ ਵੀ ਫਿਰ ਮਾਂ ਦੇ ਕੋਲ ਤਾਂ ਆਉਣਾ ਹੀ ਹੋਊ ਜਵਾਕਾਂ ਨੂੰ ਨਾ। ਵੀ ਉਹ ਕੇਰਾਂ ਮੈਂ ਨਾ ਸਾਲ ਦੀ ਗੱਲ ਉਹਨਾਂ ਨੇ ਕਰ ਲਈ ਵੀ ਸਾਲ ਭਾਈ ਅਸੀਂ ਨਾਨਕੀ ਲਵਾ ਦਿਆਂਗੇ ਇਹਨਾਂ ਨੂੰ, ਵੀ ਜੇ ਤਾਂ ਉਦੋਂ ਬਾਅਦ ਬਣੀ ਨਾਨੇ ਮਾਮਿਆਂ ਨਾਲ ਫਿਰ ਤਾਂ ਠੀਕ ਹੈ, ਨਹੀਂ ਭਾਈ ਜਵਾਕ ਇੱਥੇ ਆਉਣਗੇ।
ਉਹ ਤਾਂ ਠੀਕ ਹੈ। ਅੱਛਾ। ਠੀਕ ਹੈ। ਹੂੰ।
ਤੇ ਉਹ ਆਇਆ ਜੇ ਹੁਣ ਤੈਨੂੰ ਕੋਈ ਚੱਜ ਦਾ ਰਿਸ਼ਤਾ ਹੋ ਜਾਊਗਾ ਜੇ ਇਹ ਵਿਆਹ ਗਿਆ ਤੇ ਉਹਨੂੰ ਕਹਿ ਦਿਆ ਉਹਦਾ ਦਾੜੀ ਦੂੜੀ ਕਰਾ ਲੂਗਾ, ਬਣਾ ਲੂਗਾ, ਤੇ ਉਹ ਕੁੜੀ ਤੇ ਪ੍ਰਾਹੁਣਾ ਆਉਂਦੇ ਨੇ ਉਹਨਾਂ ਦਾ।
ਠੀਕ ਹੈ। ਅੱਛਾ, ਅੱਜ ਹੀ ਆਉਂਦੇ ਆ?
ਅੱਜ ਉਹ ਆਉਂਦੇ ਨੇ, ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਮੰਡੀ ਜਾਇਆ ਵਾਂ, ਨਹੀਂ ਤਾਂ ਉਦੋਂ ਮੈਂ ਮੁੜ ਆਊਂਗਾ, ਨਹੀਂ ਤਾਂ ਮੈਂ ਬਾਣੀਆਂ ਦਾ ਹਿਸਾਬ ਕਿਤਾਬ ਕਰ ਦਿੰਦਾ, ਨਾਲੇ ਉਹਨੂੰ ਪੁੱਛਾਂਗਾ, 10 ਰੁਪਈਆਂ ਦੀ ਵੀ ਲੋੜ ਪੈਂਦੀ ਹੁੰਦੀ ਹੈ ਇਹ ਕੰਮਾਂ 'ਚ ਵੀ।
ਅੱਛਾ, ਹਾਂ, ਠੀਕ ਹੈ। ਉਹ ਤਾਂ ਪਊਗੀ ਹੁਣ।
ਹਾਂ ਵੀ ਭਾਈ ਸਾਨੂੰ ਇੰਨੇ ਕੁ ਪੈਸੇ ਚਾਹੀਦੇ ਨੇ, ਤੇ ਉਹ ਕਰ ਲਈ, ਠੀਕ ਹੈ?
ਹਾਂ ਹਾਂ, ਠੀਕ ਹੈ।
ਤੇ ਉਹਦੇ ਨਾਲ ਗੱਲ ਕਰ ਲਈ ਮਾੜੀ ਜੀ ਆਪਦਾ।
ਠੀਕ ਹੈ। ਉਹ ਤਾਂ ਖੈਰ ਮੈਂ ਹੈਪੀ ਨੂੰ ਵੀ ਕਹਿਤਾ ਸੀਗਾ, ਮੈਂ ਕਿਹਾ ਵੀ ਤੂੰ ਮਿਸਤਰੀ ਨੂੰ ਪੁੱਛਿਆ, ਮੈਂ ਕਿਹਾ ਵੀ ਜਿਹੜੇ ਆਹ ਦੋ ਪੱਲੇ ਜੇ ਲਵਾਉਣ ਵਾਲੇ ਰਹਿੰਦੇ ਆ, ਮੈਂ ਕਿਹਾ ਲਵਾਈ ਲੈਂਦੇ ਆ ਹੁਣ।
ਹਾਂ, ਬਸ ਲਵਾ ਲੈ ਨਾਲੇ।
ਮੈਂ ਕਿਹਾ ਕਈ ਵਾਰੀ ਕੋਈ ਰਿਸ਼ਤੇਦਾਰ ਫਿਰ ਆਉਣ ਲੱਗ ਜਾਂਦੇ ਆ ਘਰੇ, ਫਿਰ ਲੋਟ ਨਹੀਂ ਆਉਂਦਾ।
ਹਾਂ, ਫਿਰ ਜਦੋਂ ਇਹਦਾ ਕੰਮ ਦਾ ਲੋਟ ਹੋ ਗਿਆ ਨਾ, ਫਿਰ ਤੂੰ ਤਾਂ ਦੱਸ ਪੜਿਆਗਾ ਕੋਈ ਆਪਣਾ ਜਵਾਕ, ਤੈਨੂੰ ਤਾਂ ਬਥੇਰੇ ਇਹਦੀ ਉਮਰ ਹੈਗੀ, ਇਹਦਾ ਅੜਿੱਕਾ ਵਾਲਾ ਵੱਡਾ ਬਣੂ, ਇਹ ਔਖਾ ਹੋਇਆ ਪਿਆ ਕੰਮ ਪਹਿਲਾਂ ਇਹਦੇ ਦਿਮਾਗ 'ਚ ਨਹੀਂ।
ਹੂੰ। ਚਲੋ ਹੋਰ ਤਾਂ ਕੋਈ ਨਹੀਂ, ਮੈਨੂੰ ਤਾਂ ਇਕੱਲਾ ਇੰਨਾ ਹੀ ਸੀ ਬਸ ਵੀ ਉਹ ਜਵਾਕਾਂ ਦਾ, ਮੈਂ ਕਿਹਾ ਜੇ ਹੁਣ ਨਾਲ ਦੀ ਨਾਲ ਹੀ ਆ ਗਿਆ, ਮੈਂ ਕਿਹਾ ਇੱਥੇ ਫਿਰ ਲੋਟ ਜਿਹਾ ਨਹੀਂ ਆਉਂਦਾ ਵੀ ਇਹ ਤਾਂ ਸਾਲ।
ਨਹੀਂ ਨਹੀਂ, ਜਵਾਕ 80,000 ਨੂੰ ਠੇਕੇ ਤੇ ਵਾਹਨ ਲੱਗਦਾ ਹੈਗਾ, 2 ਲੱਖ ਦਾ ਵਾਹਨ ਹੈ ਉਹਦਾ ਆਏ ਸਾਲ ਦਾ। ਉਹ ਕੌਣ ਅਗਲਾ ਹਜੇ ਜਿਹੜਾ ਜਵਾਕ ਉਹ ਹੁਸ਼ਿਆਰ ਨਹੀਂ ਹੁੰਦੇ, ਉਹਨਾਂ ਚਿਰ ਕੌਣ ਛੱਡਦਾ ਹੁੰਦਾ ਹੈਗਾ?
ਹੂੰ ਹੂੰ
ਲਾਲਚ ਹੋ ਜਾਂਦਾ ਭਾਵੇਂ ਮਾਮੇ ਫੁੱਫੇ ਕੁਛ ਹੋਣ, ਇਹ ਚੀਜ਼ ਇਹੋ ਜਿਹੀ ਹੈਗੀ ਹੈਂ। ਬਾਕੀ ਜੇ ਉਹ ਫਿਰ ਆਪਣੇ ਕੋਲੇ ਆ ਗਏ, ਜੇ ਆਪਾਂ ਭਾਈ ਕਿਸੇ ਹੋਟਲ 'ਚ ਪਾ ਦਿਆਂਗੇ ਉਹਨਾਂ ਨੂੰ, ਆਪਾਂ ਕਿਉਂ ਵੀ ਉਹ ਕਰਾਂ ਜਵਾਕਾਂ ਦੀ ਜ਼ਿੰਦਗੀ ਦਾ ਨਹੀਂ ਕਰਦੇ ਆਪਾਂ ਵੀ ਉਹਨਾਂ ਦਾ ਖਰਚਾ ਉਹਨਾਂ ਨੂੰ ਮਿਲੀ ਜਾਊ, ਆਪਾਂ ਨੂੰ ਕੀ ਉਹ ਹੈ।
ਹੂੰ। ਜਾਂ ਐਂ ਕਰ ਲਾਂਗੇ, ਕਿਸੇ ਹੋਸਟਲ 'ਚ ਪੜ੍ਹਨੇ ਪਾ ਦਿਆਂਗੇ। ਹਾਂ।
ਜੇ ਉਹ ਚੱਜ ਦੇ ਹੋਏ, ਲੈ ਕੇ ਦੇ ਜਵਾਕ ਸਮਝਦਾਰ ਹੋਏ, ਕਿਸੇ ਸ਼ਹਿਰ 'ਚ ਬਹਾ ਦਿਆਂਗੇ, ਆਪਦਾ ਆਪਦਾ ਖਰਚਾ ਆਪ ਖਾਈ ਜਾਣਗੇ ਹੈਂ।
ਹੂੰ ਹੂੰ।
ਰੋਜ਼ ਵੱਧਦੇ ਵਾਲੇ ਕੰਮ ਠੇਕੇ ਦਾ ਘਟਦਾ ਤਾਂ ਹੈ ਨਹੀਂ।
ਠੀਕ। ਹਾਂ ਹਾਂ।
ਐਂ ਆ।
ਚਲ ਬਸ ਫਿਰ ਕੋਈ ਗੱਲ ਨਹੀਂ, ਤੂੰ ਜਾ ਆ ਫਿਰ।
ਚੱਲ ਠੀਕ ਆ, ਮੈਂ ਜਾ ਆਵਾਂ ਫਿਰ। ਹਾਂ ਤੇ
ਤੇ ਹਿਸਾਬ ਤਾਂ ਮੈਨੂੰ ਲੱਗਦਾ ਕਰਿਆ ਹੋਇਆ ਸੀਗਾ ਜਾ ਕੇ ਉਹ, ਜੇ ਤੂੰ ਕੋਈ ਪੈਸਾ ਟਕੇ ਦੀ ਗੱਲ ਕਰਕੇ ਆਉਣੀ, ਉਹ ਕਰਿਆ ਸੀ।
ਕਰਿਆ ਚੱਲ ਮੈਂ ਉਹਨਾਂ ਨਾਲ ਗੱਲਬਾਤ ਵੀ ਕਰੂੰਗਾ ਫਿਰ ਵੀ।
ਹਾਂ, ਹਿਸਾਬ ਤਾਂ ਇਹ ਕਰਿਆ ਹੋਇਆ ਕੱਲ ਜਾ ਕੇ।
ਜੇ ਕੋਈ ਗੱਲ ਨਹੀਂ ਕਰਿਆ ਹਿਸਾਬ ਤਾਂ ਕੋਈ ਗੱਲ ਨਹੀਂ, ਉਹਦਾ ਕੀ ਮੈਂ ਹਿਸਾਬ ਦਾ ਮਤਲਬ ਤਾਂ ਇਹ ਹੁੰਦਾ ਵੀ ਕਹਿਣ ਹੁੰਦਾ ਵੀ 10 ਰੁਪਏ ਭਾਈ ਸਾਨੂੰ ਲੋੜ ਪਈ ਆਹ ਵੇਲੇ ਲਵਾਂਗੇ ਅਸੀਂ।
ਹਾਂ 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 ਹਾਂ। ਹੂੰ।
ਉਹ ਮਾੜਾ ਜਿਹਾ ਪਹਿਲਾਂ ਫਿਰ ਸੇਠ ਬਹਾਨਾ ਲੈ ਲੈਂਦੇ ਨੇ, ਤੂੰ ਪਹਿਲਾਂ ਦੱਸਣਾ ਸੀ, ਮਗਰੋਂ ਦੱਸਣਾ ਸੀ, ਐਵੇਂ ਹੀ ਕਰੀ ਜਾਂਦੇ ਫਿਰ ਹੈਂ।
ਹਾਂ ਹਾਂ।
ਜ਼ਰੂਰ ਵਾਲੇ ਨੂੰ ਪਹਿਲਾਂ ਕਿਹਾ ਵੀ ਤੈਨੂੰ ਤੇ ਕੰਨਾਂ ਦੀ ਗੱਲ ਕੱਢੀ ਸੀ ਭਾਈ ਤੇਰੇ, ਫਿਰ ਆਲਾ ਮੁੱਕਰਦਾ ਨਹੀਂ ਹੁੰਦਾ ਹੈ।
ਠੀਕ ਹੈ। ਚੱਲ ਕੋਈ ਨਾ, ਫਿਰ ਤੂੰ ਜਾ ਯਾਰ ਤੂੰ ਕੋਲ, ਮੈਂ ਵੀ ਦੇਖਾਂ ਪਸ਼ੂ ਅੰਦਰ ਕਰ ਦਿਆਂ, ਦੁਪਹਿਰਾ ਚੜ ਗਿਆ ਸਮਾਂ।
ਹਾਂ, ਮੈਂ ਜਾ ਕੇ ਉਹਨਾਂ ਦਾ ਆਹ ਪਸ਼ੂ ਦਾ ਦੇਖ ਲੈ ਤੂੰ, ਕਰ ਲੈ ਜਿਹੜਾ ਕਰਨਾ।
ਹੋਰ ਚਲ ਉਹ ਤਾਂ ਲੋਟ ਆ ਸਮਾਂ, ਜਿਹੜਾ ਬਾਪੂ ਨੇ ਉਹਨਾਂ ਨੂੰ ਹਾਂ ਗੱਲ ਕਹਿ ਦੂਗਾ, ਕੇਰਾਂ ਜਵਾਕਾਂ ਨੂੰ ਉੱਥੇ ਸਾਲ ਦੋ ਸਾਲ ਉੱਥੇ ਰੱਖ ਲਿਆ, ਇਸ ਤੋਂ ਬਾਅਦ ਜਦੋਂ ਇੱਥੇ ਆਉਣਗੇ ਹੋਸਟਲ 'ਚ ਪਾ ਦਿਆਂਗੇ ਪੜ੍ਹਨੇ। ਚਲ ਆਇਆ ਮੈਂ ਨਹੀਂ ਇੱਥੇ ਦੇਖ ਦੇਖ ਕੇ ਝੇਡਾ ਕਰੀ ਜਾਇਆ ਕਰਨਗੇ। ਚਲ ਪਸ਼ੂ ਕਰਾਂਗੇ ਅੰਦਰ।